ਸਾਡਾ ਕੰਮ। ਫਿਰ ਜੱਗਾ ਤੈਨੂੰ ਆਂਦਾ ਹੁੰਦਾ ਸੀ ਵੀ ਤਿੰਨ ਵਾਰੀ ਤੇਰੇ ਕੋਲ ਗਿਆ ਨਾ?
ਹਾਂ।
ਤਿੰਨ ਵਾਰੀ ਗਿਆ, ਤੇਰਾ ਭੇਤ ਲਿਆ ਕੇ ਇਹਨੇ ਜੱਟਾਂ ਨੂੰ ਦਿੱਤਾ ਤੇ ਜੱਟਾਂ ਨੇ, ਉਹ ਜੱਟ ਸਾਡੇ ਤੇ ਹੈਵੀ ਹੋ ਗਏ, ਸਾਡਾ ਕੰਮ ਬੰਦ ਕਰਾਤਾ।
ਹਾਂ, ਉਧਰ ਆਮ ਪਾਰਟੀ ਵਾਲਿਆਂ ਨੂੰ, ਝਾੜੂ ਵਾਲਿਆਂ ਨੂੰ।
ਉਹਦਾ ਕੰਮ ਚੱਲ ਪਿਆ, ਸਾਡਾ ਐਪ ਵੀ ਖੋਲਿਆ ਉਹਨੇ।
ਐਪ ਵੀ ਖੋਲਿਆ।
ਅੱਛਾ ਚਲੋ, ਆਪਾਂ ਮੰਨ ਲੈਂਦੇ ਹਾਂ।
ਸਾਡਾ ਐਪ ਵੀ ਖੋਲਿਆ ਸਾਡਾ।
ਹੁਣ ਥੋੜੀ ਜਿਹੀ ਆਪਾਂ ਗੱਲ ਵਾਰੀ ਨਾਲ ਕਰਨੀ ਹੈ।
ਹਾਂਜੀ।
ਇੱਧਰ ਆ ਜਾਓ ਜੀ ਸਾਰੇ। ਮੰਨ ਲੈਂਦੇ ਆ ਕਿ ਭਾਈ ਮੈਨੂੰ ਤਾਂ ਪਬਲਿਕ ਦੀ ਲੋੜ ਆ, ਮੈਂ ਪ੍ਰਧਾਨ ਆ ਸਾਰਿਆਂ ਦਾ ਸਾਂਝਾ।
ਹਾਂਜੀ।
ਅੱਜ ਤੁਸੀਂ ਇਕੱਠੇ ਹੋ, ਹੋ ਸਕਦਾ ਕਿਤੇ ਵੱਖਰੇ ਆ ਜਾਓ। ਇੱਕ ਬੰਦਾ ਸ਼ਿਕਾਇਤ ਕਰਦਾ, ਦੂਜਾ ਬੰਦਾ ਕਹਿੰਦਾ ਜੀ ਪ੍ਰਧਾਨ ਹੁੰਦੇ ਸਾਰਿਆਂ ਦੇ ਸਾਂਝੇ। ਸਾਡੀ ਵੀ ਗੱਲ ਸੁਣੋ, ਹੈ ਨਾ? ਆਇਆ ਤਿੰਨ ਵਾਰੀ, ਮੈਂ ਮੁਕਰਿਆ ਨਹੀਂ।
ਹਾਂ ਹਾਂ।
ਕੀ ਮੈਂ ਉਹਨੂੰ ਹਵਾ ਦਿੱਤੀ ਆ?
ਅਸੀਂ ਨਹੀਂ ਇਹ ਗੱਲਾਂ ਦੇ ਵੀ ਤੂੰ ਹਵਾ ਦਿੱਤੀ। ਹਾਂ।
ਅਸੀਂ ਘਰੇ ਬੈਠ ਕੇ ਕਾਰਜ ਨਾਲ ਗੱਲ ਕੀਤੀ ਸੀ ਵੀ ਮੈਂ ਕਾਰਜ ਤੋਂ ਕੰਮ ਕਰ ਇੱਧਰ ਦਾ ਸੰਭਾਲ, ਹਫਤੇ 'ਚ ਸਾਨੂੰ ਟਾਈਮ ਦਿਆ ਕਰ, ਬਲਾਕ 'ਚ ਲੋਕ ਆਣਗੇ, ਤੈਨੂੰ ਅਸੀਂ ਬਲਾਕ ਪ੍ਰਧਾਨ ਬਣਾਉਣੇ ਆ। ਕਾਰਜ ਜੀ ਹੋਈ ਗੱਲ ਹੈ ਨਾ? ਅਸੀਂ ਉਹਦੇ ਸਾਹਮਣੇ ਬਾਰ-ਬਾਰ ਦੁਹਰਾਉਂਦੇ ਰਹੇ ਹਾਂ ਵੀ ਇਹ ਸਾਡਾ ਬਲਾਕ ਪ੍ਰਧਾਨ ਹੈ, ਹੈ ਨਾ? ਕਿਉਂ ਬਈ, ਕੀ ਮੈਂ ਕੋਈ ਉਹਨੂੰ ਹਵਾ ਦਿੱਤੀ ਹੈ?
ਅਸੀਂ ਨਹੀਂ ਇਹ ਗੱਲਾਂ ਦੀ ਤੂੰ ਹਵਾ ਦਿੱਤੀ ਆ, ਪਰ ਉਹ ਗਲਤ ਫਾਇਦਾ ਉਠਾ ਗਿਆ। ਉਹਨੇ ਦੱਸਤਾ ਵੀ ਇਹ ਫਲਾਨੇ ਬੰਦੇ ਕੋਲੇ ਜਾਂਦਾ, ਇੱਥੋਂ ਕੁ ਤੱਕ ਪਾਵਰ ਆ ਇੰਨੀ ਕੁ, ਤਾਂ ਹੀ ਕੰਮ ਬੰਦ ਕਰਾਇਆ ਸਾਡਾ।
ਕਈ ਤਾਂ ਸਾਡਾ ਕੰਮ ਬੰਦ ਕਰਾ ਦੇਣਾ।
ਮੇਰੀ ਵੱਡੀ ਭੈਣ, ਦੱਸਣ ਦੀ ਲੋੜ ਨਹੀਂ ਹੈ, ਕਿਉਂਕਿ ਅਕਾਲੀਆਂ ਦੀ 10 ਸਾਲ ਸਰਕਾਰ ਰਹੀ ਆ, ਉਦੋਂ ਵੀ ਆਪਾਂ ਬੜਕਾ ਮਾਰਦੇ ਸੀ, ਹੈਨਾ?
ਹੋਰ ਕਿਉਂ ਕਰਾਇਆ? ਕਿਉਂ ਕਰਾਇਆ? ਹਾਂ।
ਤੇ ਕਾਂਗਰਸ ਦੀ ਸਰਕਾਰ ਰਹੀ, ਉਦੋਂ ਵੀ ਬੜਕਾ ਮਾਰਦੇ ਸੀ।
ਠੀਕ ਆ।
ਇਹਨਾਂ ਨੂੰ ਸਾਰਿਆਂ ਨੂੰ ਪਤਾ ਹੈ, ਤਾਂ ਆਪਣੇ ਤਲਵੇ ਚੱਟਦੇ ਰਹੇ ਨੇ, ਹੈਨਾ? ਦੱਸਣ ਦੀ ਲੋੜ ਨਹੀਂ ਹੈ, ਉਹਨਾਂ ਨੂੰ ਪਤਾ ਆਪਣੀ ਪਾਵਰ ਦਾ। ਪਰ ਤੁਸੀਂ ਗੱਲ ਕਰ ਲਈ, ਜੇ ਅੱਜ ਥੋੜਾ ਜਿਹਾ ਮਹਿਸੂਸ ਹੋਇਆ, ਮੈਂ ਇਹ ਸਮਝਣਾ ਗਲਤੀ ਕਰ ਲਈ ਆਪਾਂ ਉਹਨੂੰ ਨਾਲ ਜੋੜ ਕੇ।
ਤੇ ਮਹਿਸੂਸ ਤਾਂ ਹੁਣ ਤੇਰਾ ਹੀ ਹੋ ਗਿਆ।
ਪਰ ਤੁਹਾਡੇ 'ਚ ਕਿੰਨੀਆਂ ਕਮੀਆਂ, ਮਾੜਾ ਜਿਹਾ ਤੁਸੀਂ ਦੱਸੋ ਜੀ। ਕਿਹੜਾ ਬੰਦਾ ਇੱਕ ਚੁਣ ਲਓ ਲੀਡਰ, ਕਿਹੜਾ ਤੁਹਾਨੂੰ ਲੱਗਦਾ, ਆਪਾਂ ਉਹਨੂੰ ਸਵਾਲ ਖੜੇ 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 ਕਰੀਏ।
ਪੁੱਛੋ ਕੀ ਪੁੱਛਦੇ?
ਨਹੀਂ, ਆਪਣੀ ਦੋਵਾਂ ਦੀ ਲੜਾਈ ਹੈ ਨਾ, ਇੱਕ ਪੰਚਾਇਤ ਤੇ ਇੱਕ
ਨਹੀਂ, ਲੜਾਈ ਨਹੀਂ,
ਨਹੀਂ ਨਹੀਂ, ਲੜਾਈ
ਪੰਚਾਇਤੀ ਬੰਦਾ ਹੁੰਦਾ।
ਲੜਾਈ ਨਹੀਂ, ਆਪਾਂ ਪ੍ਰਧਾਨ ਦੇ
ਕੋਈ ਨਹੀਂ, ਲੜਾਈ ਨਹੀਂ।
ਬਾਈ ਜੀ ਤੂੰ ਉਰੇ ਆ ਜਾ, ਤੂੰ ਆ ਜਾ ਅੱਗੇ, ਇੱਧਰ ਆ ਜਾ।
ਹਿਸਾਬ ਨਾਲ ਹੀ ਦੱਸਦੇ, ਕਮੀਆਂ ਸਾਨੂੰ ਦੱਸੋ ਵੀ ਕੀ ਕਮੀ ਐਵੇਂ ਕਮੀ ਦੱਸੋ।
ਤੁਸੀਂ ਵੀ ਬਾਈ ਜੀ ਇੱਧਰ ਆ ਜਾਓ, ਤੁਸੀਂ ਕਿਤੇ ਉਮਰ ਦੇ ਮੇਰੇ ਨਾਲੋਂ ਵੱਡੀ ਜੇ, ਹੈ ਨਾ? ਹੁਣ ਅਗਲੀ ਗੱਲ ਸੁਣੋ, ਸਾਡੀ ਪਾਰਟੀ ਦੇ ਰੂਲ ਨੇ, ਮਹੀਨੇ ਬਾਅਦ ਇੱਕ ਮੀਟਿੰਗ ਹੁੰਦੀ ਹੈ ਨਾ? ਮਹੀਨੇ 'ਚ ਇੱਕ ਵਾਰੀ ਧਰਨਾ ਲੱਗਦਾ
ਠੀਕ ਆ, ਲੱਗਣਾ।
ਹੈ ਨਾ?
ਠੀਕ
ਧਰਨਾ ਲਾਉਣਾ ਕਾਹਦੇ ਲਈ ਹੈ? ਕਿ ਕੋਈ ਸਰਕਾਰ ਬਣਦੀ ਆ, ਸਾਡੇ ਅਕਾਲੀਆਂ ਤੇ ਵੀ ਪਰਚੇ ਹੋਏ, ਕਾਂਗਰਸੀਆਂ ਤੇ ਵੀ ਪਰਚੇ ਹੋਏ, ਹੁਣ ਝਾੜੂ ਵਾਲੇ ਆ, ਹੁਣ ਤੁਹਾਡੇ ਮਗਰ ਲੜਦੇ ਪਏ, ਪਰਚੇ ਹੋਣ ਵੀ ਹੋਣੇ, ਹੈ ਨਾ?
ਠੀਕ ਆ, ਠੀਕ ਆ।
ਕਿਹੜੀ ਵੀ ਸਰਕਾਰ ਆਉਂਦੀ ਆ, ਉਹਨਾਂ ਦੀ ਸਾਨੂੰ ਪਹਿਲੋਂ ਤਿਆਰੀ ਕਰਨੀ ਚਾਹੀਦੀ ਹੈ ਨਾ ਵੀ ਭਾਈ ਆਪਾਂ ਨੂੰ ਟੀਮ ਵੱਡੀ ਬਣਾਈਏ, ਲੋਕਾਂ ਦੇ ਨਾਲ ਲੜਿਆ ਜਾਣਾ, ਲੋਕਾਂ ਨੂੰ ਨਾਲ ਇਕੱਠਿਆਂ ਕਰਕੇ ਲੋਕਾਂ ਦੀ ਤਾਕਤ ਨਾਲ ਲੜਿਆ ਜਾਣਾ, ਹੈਨਾ?
ਠੀਕ ਠੀਕ ਆ ਸਰ।
ਫਿਰ ਕਿੰਨਾ ਕੰਮ ਕੀਤਾ ਤੁਸੀਂ, ਲੋਕਾਂ ਦੀਆਂ ਟੀਮਾਂ ਕਿੰਨੀਆਂ ਬਣਾਈਆਂ?
ਔਰ ਤੁਸੀਂ ਹੋਰ ਤਾਂ ਕਿਸੇ ਨੂੰ ਛੱਡੋ, ਮੇਰੀਆਂ ਘੱਟੋ ਘੱਟ 4-5 ਮੀਟਿੰਗਾਂ ਤੁਹਾਡੇ ਪਿੰਡ 'ਚੋਂ ਤੁਹਾਡਾ ਕੋਈ ਬੰਦਾ ਨਹੀਂ ਗਿਆ।
ਇਹ ਤੇ ਗਲਤ ਆ।
ਹਾਂ,
ਨਹੀਂ, ਇਹ ਤਾਂ ਆਪਾਂ ਕਾਰਜ ਨੂੰ ਕਿਹਾ।
ਨਹੀਂ, ਕਿੰਨੀਆਂ ਮੀਟਿੰਗਾਂ ਗਏ?
ਕੋਈ ਬੰਦਾ ਨਹੀਂ ਗਿਆ।
ਕਿੰਨੀਆਂ ਮੀਟਿੰਗਾਂ ਨੇ ਗਏ ਦੱਸੀ ਆਪਾਂ?
ਕੋਈ ਮੀਟਿੰਗ ਨਹੀਂ ਛੱਡੀ ਜੀ, ਇੱਕ ਹੀ ਛੱਡੀ।
ਇੱਕ ਮੀਟਿੰਗ ਆਪਾਂ ਨਹੀਂ ਗਏ, ਜਿਹੜੀ ਵੱਡੀ ਮੀਟਿੰਗ ਆਪਣੀ ਹੋਈ ਹੈ।
ਹਾਂ, ਕੱਲੀ ਵੱਡੀ ਮੀਟਿੰਗ ਸਾਡੇ ਤੋਂ ਮਿਸ ਹੋਈ
ਹਾਂ
ਬਾਕੀ ਸਾਰੀਆਂ ਮੀਟਿੰਗਾਂ ਤੇ ਗਏ ਅਸੀਂ।
ਆ। ਉਦੋਂ ਵੀ ਇਹ ਦਵਾਈ ਲੈਣ ਗਏ ਆ, ਉਹ ਪ੍ਰੋਬਲਮ ਪੈ ਗਈ ਇਹਨਾਂ ਨੂੰ ਸਿਰ ਦੀ ਮੈਗਰੀਨ
ਸਾਰੀਆਂ, ਇੱਕ ਮੀਟਿੰਗ ਛੱਡੀ ਇਕੱਲੀ।
ਰਾਜੇ, ਆਹ ਵੇਖੋ, ਮੈਨੂੰ ਪਤਾ ਸੀਗਾ ਆਪਾਂ ਤਾਂ ਕਰਕੇ ਆ ਸੁਣ ਲਓ।
ਦੀ। ਸਰਦੀ ਦੀ ਵੱਡੀ ਮੀਟਿੰਗ ਹੋਈ ਜਿਹੜੀ, ਉਹੀ ਮਿਸ ਹੋਈ ਆ ਸਾਡੇ।
ਚਲੋ ਆਪਾਂ ਉਹ ਲੱਭ ਲਾਂਗੇ, ਉਹ ਲੱਭ ਲਾਂਗੇ, ਅੱਗੇ ਤੋਂ ਹੋਰ ਵੀ ਧਿਆਨ ਰੱਖਿਓ।
ਹਾਂ,
ਹੁਣ ਜਿਹੜੇ ਜਿਹੜੇ ਬੰਦੇ ਹਾਜ਼ਰ ਹੋਣਗੇ ਹੁਣ ਮੈਂ ਉਹ ਬੋਲਾਂ ਕਰਾਂਗਾ, ਜਿਹੜੇ ਜਿਹੜੇ ਨਹੀਂ ਹਾਜ਼ਰ ਗਏ ਹਾਜ਼ਰ ਉਹ ਵੀ ਬੋਲਾਂ ਕਰਾਂਗਾ,
ਠੀਕ ਹੈ ਜੀ।
ਠੀਕ ਆ,
ਹਾਂ, ਸਹੀ ਗੱਲ ਹੈ,
ਠੀਕ ਹੈ?
ਹਾਂਜੀ
ਪਰ ਮੇਰੀ
ਠੀਕ ਆ, ਠੀਕ ਆ।
ਸੱਚੀ ਗੱਲ ਆ।
ਵੀਡੀਓ ਦੇ ਵਿੱਚ ਕਿੰਨੀ ਵਾਰੀ ਬੰਦਾ ਆਉਂਦਾ, ਮੈਂ ਕੈਮਰਾ ਨਹੀਂ ਕਿਸੇ ਨੂੰ ਲੁਕਾਉਂਦਾ ਤੇ ਨਾ ਕਿਸੇ ਨੂੰ ਕਹਿੰਦਾ ਵੀ ਮੈਂ ਪਾਸੇ ਕਰਦਾ।
ਹਾਂ, ਇਹ ਤਾਂ
ਹੁਣ ਵੀ ਪ੍ਰਧਾਨ ਸਾਹਿਬ
ਐ ਨਹੀਂ।
ਗੱਲ ਸਹੀ।
ਤੁਸੀਂ ਧਰਨੇ ਦੀ ਗੱਲ ਕਹੇ ਸੀ ਨਾ,
ਉਹ ਪਿਛਲੀ ਮੀਟਿੰਗ ਦੇ ਵਿੱਚ 3 ਮੀਟਿੰਗਾਂ ਦਾ ਕਾਰਜ ਆਪ ਮੰਨ ਗਿਆ ਸੀਗਾ, 3 ਮੀਟਿੰਗਾਂ ਮੰਨ ਕੇ ਗਿਆ, ਮੈਂ ਗਿਆ ਹਾਜ਼ਰ ਸੀਗਾ।
ਵੱਡੀ ਮੀਟਿੰਗ ਇੱਕ ਹੀ ਸਾਡੇ ਮਿਸ ਹੋਈ ਆ।
ਵੱਡੀ ਮੀਟਿੰਗ ਇੱਕ ਮੀਟਿੰਗ ਮਿਸ ਹੋਈ ਆ।
ਆਗੂਆਂ ਦੀ ਮੀਟਿੰਗ 'ਚ ਅਸੀਂ ਜਾਂਦੇ ਆ, ਆਗੂਆਂ ਦੀ ਮੀਟਿੰਗ ਜਾਂਦੇ ਨਹੀਂ, ਦੋ ਵਾਰ ਤਾਂ ਅਸੀਂ ਉੱਥੇ ਹੀ ਚੱਲ ਗਏ ਆ, ਸਾਰਾਗੜ੍ਹੀ ਗੁਰਦੁਆਰਾ ਇੱਕ ਵਾਰ ਚੱਲ ਗਏ ਆ ਇਸ ਲੋਕਪਾਲ।
ਆਪਾਂ ਹੁਣ ਇਕੱਠੇ ਹੋਣਾ, ਮੈਂ ਤੁਹਾਡੀ ਸਟੇਟਮੈਂਟ ਕਰਕੇ ਮੈਂ ਤੁਹਾਨੂੰ ਦੱਸ ਦਿਆਂਗਾ। ਇਹਦੇ ਤੇ ਤਰੀਕ ਵੀ ਆਉਂਦੀ ਆ, ਇੱਧਰ ਦੇਖਿਓ, ਇਹਦੇ ਤੇ ਤਰੀਕ ਵੀ ਆਉਂਦੀ ਜੀ।
ਠੀਕ ਹੈ, ਹਾਂਜੀ।
ਆਪਾਂ ਵੀਡੀਓ ਪਾਈ ਆ ਬਲਾਕ ਵਾਲੀ, ਕਦੋਂ ਪਾਈ ਆ? ਅੱਜ ਪਾਈ ਆ, ਆ ਚੜ ਗਈ ਆ। ਇਹਦੇ ਤੇ ਟਾਈਮ ਨਹੀਂ ਆਉਂਦਾ, ਠੀਕ ਹੈ? ਟਾਈਮ ਵੀ ਆਉਂਦਾ ਪਰ ਉਹ ਬਰੀਕੀ ਨਾਲ ਵੇਖਣਾ ਪੈਂਦਾ। ਲਓ ਜੀ, ਆਹ ਤਰੀਕ ਆ ਗਈ ਥੱਲੇ, ਠੀਕ ਹੈ?
ਇਹ ਕੈਮਰੇ ਵਾਲੇ ਨੂੰ ਆਪਣੀ ਪੱਖਬਾਜ਼ੀ ਕਰ ਦੂਗਾ।
ਕਿਉਂ ਬਈ, ਠੀਕ ਹੈ?
ਜਿੰਨੇ ਅਸੀਂ ਧੱਕੇ ਖਾ ਲਈਏ, ਜਿਵੇਂ ਅਸੀਂ ਧੱਕੇ ਖਾ ਲਈਏ।
ਆ ਮੇਰੇ ਪੰਚਾਇਤੀ ਬੰਦੇ ਆ। ਅੱਜ ਜਿੰਨਾ ਤੁਹਾਨੂੰ ਗੁੱਸਾ ਨਾ ਸਾਰਿਆਂ ਨੂੰ, ਇੰਨਾ ਗੁੱਸਾ ਮੈਨੂੰ ਵੀ ਹੁੰਦਾ ਜੀ ਜਦੋਂ ਮੀਟਿੰਗ 'ਚ ਨਹੀਂ ਜਾਂਦੇ ਜੇ।
ਨਹੀਂ, ਹੁਣ ਤਾਂ ਸਾਨੂੰ
ਹੋਰ ਛੱਡੋ ਤੁਸੀਂ ਉਹ ਮੀਟਿੰਗ ਦੀ ਗੱਲ ਛੱਡੋ, ਐ ਨੂੰ ਧਿਆਨ ਕਰਿਓ ਹੁਣ,
ਹੁਣ ਚੱਲ ਗਏ।
ਹੂੰ।
ਉਹ ਮੀਟਿੰਗ ਦੀ ਗੱਲ ਛੱਡਿਓ। ਆਪਾਂ ਪਿਛਲੀ ਉਹ ਮੀਟਿੰਗ ਦੇ ਨਹਿਰ ਤੇ ਮੀਟਿੰਗ ਕੀਤੀ ਸੀ, ਮੈਂ ਬੜਾ ਜ਼ੋਰ ਪਾ ਕੇ ਮੀਟਿੰਗ ਲਈ, ਤੇ ਜਦੋਂ ਮੀਟਿੰਗ ਲਈ ਤਾਂ ਮੈਂ ਅੱਗੇ ਨਿਕਲ ਆਇਆ।
ਹਾਂ,
ਮੈਂ ਇਹਨੂੰ ਕਿਹਾ ਅੱਗੇ ਨਿਕਲ ਆਇਆ ਮਿਸ਼ਰੀ ਵਾਲੇ ਤੋਂ ਰੱਤੇ ਖੇੜ ਤੋਂ। ਮੈਂ ਕਿਹਾ ਕਾਰਜ ਮੈਂ ਅੱਗੇ ਆ ਗਿਆ ਮਿਸ਼ਰੀ ਵਾਲੇ, ਇਹ ਕਹਿੰਦਾ ਮੁੜ ਕੇ ਆਓ। ਹੁਣ ਤੁਸੀਂ ਦੱਸੋ ਵੀ ਮਿਸ਼ਰੀ ਵਾਲੇ ਦੇ ਵਿੱਚੋਂ ਦੀ ਮੁੜ ਕੇ ਆਇਆ ਨਹਿਰ ਤੇ, ਉਹਨੂੰ ਨਹੀਂ ਜਾ ਸਕਦਾ ਸੀ ਮੈਂ? ਇੰਨਾ ਹੀ ਕਹਿਣਾ ਸੀ ਨਾ, ਮਿਸ਼ਰੀ ਵਾਲੇ ਆ ਗਏ ਤੇ ਸ਼ਕੂਰ ਵਾਲੇ ਰੋਡ ਤੇ ਆ ਜਾ ਬਈ। ਸ਼ਕੂਰ ਵਾਲੇ ਰੋਡ ਤੇ ਜਿਹੜੀ ਪਹਿਲੀ ਨਹਿਰ ਆਉਂਦੀ ਹੈ ਨਾ, ਉੱਥੋਂ ਖੱਬੇ ਐ ਨੂੰ ਮੁੜ ਜੀ, ਸੱਜੇ ਅਸੀਂ ਉੱਤੇ ਲੱਗੇ ਹਨਾ। ਮੈਨੂੰ ਇਹਨੇ ਮਿਸ਼ਰੀ ਵਾਲਾ ਮੋੜਿਆ, ਮੈਂ ਰੱਤੇ ਖੇੜੇ ਗਿਆ। ਮੈਂ ਕਿਹਾ ਮੈਂ ਰੱਤੇ ਖੇੜੇ ਸਕੂਲ ਕੋਲੇ ਆ ਕੇ ਫੋਨ ਕਰਾਂਗਾ। ਮੈਂ ਉੱਥੇ ਧੁੱਪ 'ਚ ਦੇ ਫੋਨ ਤੇ ਫੋਨ, ਦੇ ਫੋਨ ਤੇ ਫੋਨ, ਦੇ ਫੋਨ ਤੇ ਫੋਨ। ਕਾਰਜ ਤੇ ਕਹਿੰਦਾ ਹਮ ਫੋਨ ਹੀ ਨਹੀਂ ਚੱਕेंगे।
ਚਲੋ
ਹੈਂ?
ਕੋਈ ਨਹੀਂ ਫਿਰ।
ਅੱਛਾ, ਫੇਰ ਹੋਈ ਗੱਲ।
ਕੋਈ ਚਾਹੀਦਾ ਨੂੰ।
ਉਸ ਤੋਂ ਬਾਅਦ ਉਸ ਤੋਂ ਗਾਂਹ ਮੈਂ ਨਹਿਰ ਤੇ ਗਿਆ, ਨਹਿਰ ਤੇ ਗਿਆ ਵੀ ਮੈਂ ਹੁਣ ਨਹਿਰ ਆ ਗਈ ਆ, ਕਿੱਧਰ ਲੱਗਾ ਪੁੱਛਾਂ।
ਨੰਬਰ ਦੋ ਰੱਖਿਆ ਕਰੋ ਨਾ ਤੁਸੀਂ ਇਹਨਾਂ ਦੇ।
ਫੇਰ ਫੋਨ ਤੇ ਫੋਨ, ਫੋਨ ਤੇ ਫੋਨ। ਭਾਈ ਸਾਹਿਬ, ਪੈਰਾਂ ਨੂੰ ਮਹਿੰਦੀ ਨਹੀਂ ਲੱਗੀ ਸੀਗੀ, ਇਹ ਮੈਨੂੰ ਬਲਾਕ 'ਚ ਉੱਥੇ ਆ ਕੇ ਮਿਸ਼ਰੀ ਵਾਲੇ ਲੈ ਲੈਂਦਾ ਤਾਂ ਕੋਈ ਬੰਦਾ ਭੇਜ ਦਿੰਦਾ ਮੋਟਰਸਾਈਕਲ ਤੇ ਵੀ ਬਈ ਪ੍ਰਧਾਨ ਆ ਰਿਹਾ।
ਚਾਚੇ, ਗਲਾਸ ਲੈ ਲੈ ਗਲਾਸ।
ਪ੍ਰਧਾਨ ਦੀ ਕਿੱਥੇ ਇੱਜ਼ਤ ਰੱਖੀ ਆ?
ਫਿਰ ਤੁਸੀਂ ਸਾਡਾ ਬਦਲਾ ਲਿਆ।
ਨਹੀਂ, ਬਦਲਾ ਨਹੀਂ ਲਿਆ, ਬਦਲਾ ਨਹੀਂ ਲਿਆ।
ਇਹ ਗੌਰ ਕਰਦੇ ਆ।
ਮੈਂ ਤੁਹਾਨੂੰ ਉੱਥੇ ਕਹਿ ਕੇ ਆਇਆ ਸੀ ਮੇਰੀ ਆਖਰੀ ਮੀਟਿੰਗ ਆ।
ਨਹੀਂ ਤਾਂ ਤੁਸੀਂ ਉੱਥੋਂ ਗਾਂਹ ਰਿਸੀਵ ਕਰਨ ਵਾਸਤੇ ਆਸ਼ੂ ਨੂੰ ਘੱਲ ਦਿੰਦੇ,
ਉਹ ਭਰਾਵਾ, ਆਪਾਂ ਹੈ ਹੀ ਨਹੀਂ ਤੁੱਲੇ, ਆਪਾਂ ਤੈਨੂੰ ਫੋਨ ਲਾਦਾ, ਆਪਾਂ ਤਾਂ ਹੈ ਹੀ ਨਹੀਂ, ਆਪਾਂ ਫੋਨ
ਨਹੀਂ, ਗੱਲਾਂ ਵਿੱਚ ਤਾਂ ਇਹੀ ਚੀਜ਼ ਆ।
ਪਰ ਉਹ ਉਸ ਵਕਤ ਉਹ ਹਾਜ਼ਰੀ ਦਾ ਟਾਈਮ ਨਾ ਹੋਵੇ।
ਲਾਦਾ ਪੁੱਛਿਆ। ਆਪਾਂ ਨੂੰ ਲਾਈ ਲਖਿੰਦਰ ਨੇ ਫੋਨ, ਆਪਾਂ ਨੂੰ ਲਖਿੰਦਰ ਨੇ ਉਹ ਪੁੱਛ ਰਿਹਾ ਸੀ ਹਾਜ਼ਰੀਆਂ ਆਪਾਂ ਨੂੰ ਕਿੰਨੀਆਂ
ਅੱਛਾ।
ਯਾਰ ਉਹ ਸਾਡੀ ਧੀ ਰਾਣੀ ਆ, ਧੀ ਰਾਣੀ ਨੂੰ ਮੈਂ ਉਹ ਕਾਲਾਂ ਵਿਖਾਤੀਆਂ।
ਬੜੀਆਂ ਲੱਗੀਆਂ।
ਹਾਂ, ਨਹੀਂ ਨਹੀਂ, ਇਹ ਤਾਂ ਗੱਲ ਹੈਗੀ।
ਵਿਖਾਈਆਂ।
ਹਾਂ, ਨਹੀਂ, ਤੂੰ ਝੂਠਾ ਨਹੀਂ।
ਤੁਸੀਂ ਦੱਸ ਦਿਓ ਮੈਂ ਝੂਠਾ ਵਾਂ? ਉਹ ਤੁਹਾਡਾ ਆਗੂ ਹੋ ਕੇ ਤੁਹਾਡੇ ਮਗਰ ਮਗਰ ਜਾ ਕੇ ਕੰਮ ਜਾ ਕੇ ਤੁਸੀਂ ਇੱਕ ਵਾਰੀ ਕਹਿ ਦਿਓ ਵੀ ਉੱਥੇ ਜਾਣਾ, ਮੈਂ ਭੱਜਾਂ ਵਾਂ, ਤੇ ਤੁਸੀਂ ਮੈਨੂੰ ਧੁੱਪ ਦੇ ਵਿੱਚ ਸਾੜ ਦਿਓ, ਤੁਹਾਡਾ ਤਾਂ ਗੁੱਸਾ ਜਾਇਜ਼ ਆ।
ਓਏ ਅਸੀਂ ਤਾਂ ਪੰਗਰਦੇ ਆ, ਅਸੀਂ ਤਾਂ ਪਕੜਾਉਣੇ ਆ।
ਨਹੀਂ, ਐਵੇਂ ਨਹੀਂ ਹੈ ਕਾਰਜ, ਮਜ਼ਾਕ ਨਹੀਂ ਹੈ,
ਨਹੀਂ, ਮਜ਼ਾਕ ਤਾਂ ਕਰ
ਨਹੀਂ, ਗੱਲ ਹੁਣ ਤੂੰ ਦੱਸ ਹੁਣ।
ਮਜ਼ਾਕ ਨਹੀਂ ਹੈ। ਕਿੱਥੇ ਪ੍ਰਧਾਨ ਦੀ ਤੁਹਾਡੇ ਚੌਂਕੀਦਾਰ ਨਾਲੋਂ ਵੀ ਜ਼ਿਆਦਾ ਕਦਰ ਘਟ ਗਈ, ਦੱਸ ਇਹ ਕੋਈ ਗੱਲ?
ਨਹੀਂ ਨਹੀਂ, ਕਦਰ ਤਾਂ ਪੂਰੀ ਹੈ ਬਈ।
ਕਦਰ ਤਾਂ ਪੂਰੀ, ਅਸੀਂ
ਹਾਂ,
ਨਹੀਂ ਨਹੀਂ,
ਅਜੇ ਵੀ ਕਦਰ ਕਰਦੇ ਹਾਂ,
ਫਿਰ ਅਗਲੀ ਗੱਲ
ਹਾਂ, ਨਹੀਂ ਨਹੀਂ,
ਅਸੀਂ ਅਜੇ ਵੀ
ਇਹਨਾਂ ਨੂੰ ਮੈਂ ਕਿਹਾ
ਕਦਰ ਨਹੀਂ
ਕਦਰ ਕਰਦੇ
ਵੀ, ਮੈਂ ਕਿਹਾ ਜੇ ਤੁਹਾਡਾ ਨਹੀਂ ਟਾਈਮ ਲੱਗਦਾ, ਤੁਸੀਂ ਕਮੇਟੀ ਬਣਾ ਕੇ ਨਾ ਵਾਰੀ ਨਾਲ ਬੰਦਿਆਂ ਨੂੰ ਟਾਈਮ ਦੇ ਦਿਓ ਵੀ ਭਾਈ ਅੱਜ ਤੁਸੀਂ ਦੋ ਨੇ ਜਾਣਾ ਹੈ, ਅਗਲੀ ਵਾਰ ਨੂੰ ਦੂਸਰੀ ਦੋ ਨੇ ਜਾਣਾ, ਉਸ ਤੋਂ ਅਗਲੀ ਵਾਰ ਨੂੰ ਦੂਸਰੀ।
ਘਟਾਉਣਾ, ਕਦਰ ਥੋੜਾ ਘਟਾਉਣਾ।
ਪਤਾ ਕੀ ਕਹਿੰਦੇ ਕਾਰਜ ਜੀ, ਮੇਰੇ ਤੋਂ ਬਿਨਾਂ ਤਾਂ ਕਾਰਜ ਨਾ ਸਾਡੀ ਨਾ, ਕਾਰਜ ਕਹਿੰਦਾ ਮੇਰੇ ਤੋਂ ਬਿਨਾਂ ਤਾਂ ਮੇਰੇ ਪਿੰਡ ਵਾਲੇ ਕਿਤੇ ਜਾ ਹੀ ਨਹੀਂ ਸਕਦੇ। ਉਹ ਤੁਸੀਂ ਦੁੱਧ ਪੀਂਦੇ ਰਹੇ
ਵੱਡੀ ਮੀਟਿੰਗ ਵੇਲੇ ਦੀ ਗੱਲ ਕਰੀ ਜਾਂਦੇ
ਤੇ ਜਾਂਦੇ
ਵੀ ਕਦੀ ਸ਼ਹਿਰ ਬਾਜ਼ਾਰ
ਹੋ ਤੁਸੀਂ।
ਵੀ ਨਹੀਂ, ਗੱਲ ਵੀ ਐਵੇਂ ਜਾਂਦੇ ਹੀ ਨਹੀਂ,
ਸਹੁਰਿਆਂ ਤੇ ਨਹੀਂ ਗਏ?
ਉਹ ਤਾਂ ਵੱਡੀ ਮੀਟਿੰਗ ਦੀ ਗੱਲ ਕਰਦੇ ਹੋ, ਜਦੋਂ ਆਸ਼ੂ ਦੇ ਮੁੰਡੇ
ਉਹ ਜਿਹੜੀ ਉਹ ਗਾਂ।
ਜਾਂਦੇ ਵੀ ਨਹੀਂ।
ਦੀ ਪ੍ਰੋਬਲਮ ਪਈ
ਕਿਉਂ ਬਈ?
ਹਾਂ ਹਾਂ
ਸੀ ਆਪਾਂ ਨੂੰ, ਉਦੋਂ ਦੀ ਮੀਟਿੰਗ ਦੀ ਗੱਲ
ਚਲੋ ਨਹੀਂ ਜਾਂਦੇ। ਹਾਂ ਬਈ,
ਹਾਂ,
ਕਰਦੇ ਪਏ ਆ।
ਉਹ ਬਾਪੂ, ਉਹ ਤੁਸੀਂ ਆਪਦੇ ਸਹੁਰੇ ਸੂਰਿਆਂ ਤੇ ਜਾਂਦੇ ਰਹੇ ਕਿ ਨਹੀਂ, ਕਿ
ਨਹੀਂ, ਉਹ ਤਾਂ ਫਿਰ ਜਦੋਂ ਹੁਣ ਘਰੇ ਹੀ ਵਕਤ ਸੀ ਨਾ।
ਹਾਂ।
ਕਾਰਜ ਦੇ ਥਰੂ ਜਾਂਦੇ ਰਹੇ ਜੀ?
ਨਹੀਂ ਜਾ।
ਐਵੇਂ ਵੀ ਨਹੀਂ ਕਰਨਾ, ਜਾਂਦੇ ਨਹੀਂ ਹੈ।
ਇਹ ਜ਼ਿੰਮੇਵਾਰੀ ਨੂੰ ਪ੍ਰਧਾਨ ਜੀ, ਜ਼ਿੰਮੇਵਾਰੀ ਨਹੀਂ
ਵੇਖੋ ਐਵੇਂ ਨਹੀਂ, ਵੇਖੋ
ਨਹੀਂ, ਅੱਜ ਹੁਣ ਪ੍ਰੋਬਲਮ ਸੀ, ਇਹਨੂੰ ਮੈਂ ਸਵੇਰੇ ਸੁਬਾਹ ਫੋਨ ਲਾਇਆ, ਅੱਜ ਮੈਨੂੰ ਪ੍ਰੋਬਲਮ ਪੈ ਗਈ, ਇਸ ਤੋਂ ਬਾਅਦ ਇਹਨੂੰ ਮੈਂ ਫੋਨ ਲਾਇਆ ਤਾਂ ਫੋਨ ਬੰਦ ਹੁੰਦਾ ਸੀ ਨਾ।
ਸਮਝਦੇ ਲੋਕ, ਨਹੀਂ ਸਮਝਦੇ ਲੋਕ ਜ਼ਿੰਮੇਵਾਰੀ ਨੂੰ ਜ਼ਿੰਮੇਵਾਰੀ। ਤੇਰਾ ਫੋਨ ਬੰਦ ਆਉਂਦਾ ਸੀ, ਇਹਦਾ ਫੋਨ ਬੰਦ ਆਉਂਦਾ ਸੀ।
ਹੁਣ ਮੈਂ ਉੱਥੇ ਕੀ ਕਰਾਂ ਦੱਸ ਵੀ? ਮੈਂ ਤਾਂ ਫੋਨ ਲਾਉਣਾ, ਜੇ ਬੰਦਾ ਫੋਨ ਗਾਂਹ ਦਾ ਬੰਦ ਹੁੰਦਾ, ਹੁਣ ਬੰਦਾ ਕੀ ਕਰੇ?
ਦੇਖੋ ਜੀ, ਮੇਰੀ ਗੱਲ ਸੁਣ ਲਓ ਧਿਆਨ ਨਾਲ, ਇਹਨਾਂ ਗੱਲਾਂ ਨੂੰ ਛੱਡੋ। ਅਸੀਂ ਤਾਂ ਫੇਰ ਵੀ ਵੇਖੋ, ਅਸੀਂ ਫੇਰ ਵੀ ਅਸੀਂ ਤੁਹਾਨੂੰ ਇੱਕ ਗੱਲ ਕਹੀ ਆ ਕਿ ਭਾਈ ਜੇ ਤੇਰਾ ਰੌਲਾ ਪੈ ਗਿਆ ਆਮ ਆਦਮੀ ਪਾਰਟੀ ਵਾਲੇ ਉਹਦੇ ਥਰੂ ਹੈਵੀ ਹੋ ਗਿਆ ਤੇ ਤੈਨੂੰ ਫਿਰੋਜ਼ਪੁਰ ਆਣਾ ਪਊਗਾ।
ਤੂੰ ਪਿਛਲੀਆਂ ਸਾਰੀਆਂ ਛੱਡ। ਹਾਂ,
ਫਿਰ ਕੀ ਇਹਨਾਂ ਨੇ ਕਿਹਾ ਕਿ ਸਾਡੀਆਂ ਕੁਛ ਹਾਜ਼ਰੀਆਂ ਦਾ ਰੌਲਾ ਪਾਈ ਖੜੇ। ਅਗਲਾ ਹੱਲ ਫੇਰ ਇਹਨੂੰ ਦੱਸਿਆ, ਮੈਂ ਕਿਹਾ ਉਹ ਉਹਨਾਂ ਦਾ ਪਰਿਵਾਰ ਦਾ ਬੰਦਾ ਆ ਕੇ ਖੜ ਜਾਵੇ ਵੀ ਅਸੀਂ ਕੰਮ ਤੇ ਗਏ ਆ ਤੇ ਇੱਕ ਬੰਦਿਆਂ ਨੇ ਫੋਟੋ ਦੇ ਵਿੱਚ ਨਗ ਪੂਰੇ ਹੋਣੇ ਚਾਹੀਦੇ ਆ। ਤੇ ਮੈਂ ਕਿਹਾ ਮੈਂ ਜਾਣਾ ਤੇ ਮੇਰਾ ਕੰਮ ਜਾਣੇ। ਆਖਿਆ ਬਈ ਤੇ ਫਿਰ ਮੈਂ ਕਿਤੇ ਬੇਈਮਾਨੀ ਕੀਤੀ ਆ ਵੀ ਮੈਨੂੰ ਦੱਸੋ ਨਾ, ਵੀ
ਤੇ ਗੱਲ ਵੀ ਐਵੇਂ ਨਾ ਹੀ ਖਰਾਬ ਹੋਏ ਪ੍ਰਧਾਨ ਸਾਹਿਬ ਜੀ। ਪ੍ਰਧਾਨ ਸਾਹਿਬ ਜੀ, 6-7 ਬੰਦਿਆਂ ਦੇ ਨਾਂ ਹੀ ਖਰਾਬ ਹੋਏ। ਹੁਣ ਵੀ ਇੱਕ ਦੂਜੇ ਦੇ ਨਾਂ ਤੇ ਹੀ ਤੁਰੇ ਫਿਰਦੇ,
ਮੈਨੂੰ ਤੁਸੀਂ ਦੱਸੋ ਮੈਂ ਕਿੱਥੇ ਬੇਈਮਾਨੀ ਕੀਤੀ ਆ?
ਹੁਣ ਵੀ ਇੱਕ ਦੂਜੇ ਦੇ ਨਾਂ ਤੇ ਤੁਰੇ ਫਿਰਦੇ ਆ।
ਵੇਖੋ ਮੀਟਿੰਗਾਂ ਤੇ ਨਹੀਂ ਆਏ, ਆਪਾਂ ਉਹ ਵੀ ਬਰਦਾਸ਼ਤ ਕਰ ਲਿਆ। ਮੈਨੂੰ ਫੋਨ 'ਚ ਤੁਸੀਂ ਖੱਜਲ ਖਰਾਬ ਕੀਤਾ, ਰਿਸੀਵ ਨਹੀਂ ਕੀਤਾ, ਆਪਾਂ ਉਹ ਵੀ ਬਰਦਾਸ਼ਤ ਕਰ ਲਿਆ। ਅਸੀਂ ਜੇ ਉਸ ਬੰਦੇ ਨੂੰ ਜੋੜਿਆ ਉਹਦੇ ਸਾਹਮਣੇ ਕਾਰਜ ਬਲਾਕ ਪ੍ਰਧਾਨ, ਕਾਰਜ ਬਲਾਕ ਪ੍ਰਧਾਨ, ਉਹਨੂੰ ਇਹਨੂੰ ਵਡਿਆਈ ਦੇ ਕੇ ਬੁਲਾਈਦਾ ਸੀ, ਕਿੱਥੇ ਨੂੰ ਮਾੜਾ ਸਮਝਿਆ
ਉਹ ਪ੍ਰਧਾਨ ਬਲਾਕ ਦਾ ਪ੍ਰਧਾਨ ਛੱਡ ਕੇ ਉਹਨਾਂ ਨੇ ਤੈਨੂੰ ਕੱਖ ਵੀ ਨਹੀਂ ਛੱਡਿਆ ਉੱਥੇ,
ਜ਼ੀਰੋ ਹੀ ਕਰਤਾ।
ਉਹਨਾਂ ਨੇ? ਤਾਂ ਫਿਰ ਹੁਣ ਮੈਨੂੰ ਤੁਸੀਂ ਸਟੇਨ ਲੈ ਦਿਓ, ਮੈਂ ਮਾਰ ਆਉਣਾ ਸਾਰਿਆਂ ਨੂੰ।
ਵੀ ਕੱਖ ਨਹੀਂ। ਹਾਂ, ਉਹ ਗੱਲ ਹੁਣ ਤਾਂ ਕੱਖ ਵੀ ਨਹੀਂ ਛੱਡਿਆ।
ਹੈ ਮੈਂ ਕਲਮ ਦੀ ਲੜਾਈ ਲੜਨੀ ਸੀਗੀ, ਤੁਸੀਂ ਮੇਰੇ ਤੋਂ ਫਿਰੋਜ਼ਪੁਰ ਗਏ ਨੇ
ਹਾਂ, ਫਿਰੋਜ਼ਪੁਰ ਤਾਂ ਨਹੀਂ ਗਏ ਗੇ, ਅਜੇ ਤਾਂ ਇੱਥੇ ਹੀ ਭੱਜੇ ਫਿਰੇ।
ਤੇ ਫਿਰ ਤੁਸੀਂ ਗਏ ਨਹੀਂ ਤੇ ਮੈਂ ਕੀ ਕਰਾਂ
ਨਹੀਂ, ਹੁਣ ਤਾਂ ਆਪਾਂ ਵੇਖ ਗਏ ਸੀ, ਉਹ ਗਏ ਨੀ ਆਪਾਂ।
ਫਿਰੋਜ਼ਪੁਰ? ਮੈਂ ਭੈਣ ਜੀ, ਮੈਂ ਫਿਰ ਇੱਕ ਗੱਲ ਕਹੀ ਵੀ ਹੁਣ ਤੁਹਾਨੂੰ ਇਸ ਗੱਲ ਦਾ ਤਾਂ ਮਹਿਸੂਸ
ਆਹੋ, ਆਹ ਮੀਟਿੰਗ ਤੇ ਤਾਂ ਗਏ।
ਨਹੀਂ, ਫਿਰੋਜ਼ਪੁਰ ਤਾਂ ਗਏ ਸੀ, ਮੈਂ ਨਹੀਂ ਗਈ, ਇਹ ਗਏ ਸੀ।
ਹੋ ਗਿਆ। ਐ ਨੂੰ ਕਰੋ ਜੀ, ਇੱਧਰ ਵੇਖ, ਆਪਾਂ ਦੋਵੇਂ ਲੜ ਪਏ ਆ। ਇੱਕ ਮਿੰਟ ਜੀ, ਆਪਾਂ ਦੋਵੇਂ ਲੜ ਪਏ ਆ,
ਆਪ ਗਏ ਆ ਉਦੋਂ ਵੀ।
ਉਹ ਇਹ ਕੇਸ ਦੀ ਕਹਿ ਰਿਹਾ ਸੀ।
ਅੱਛਾ ਅੱਛਾ।
ਆਪਾਂ ਦੋਵੇਂ ਲੜ ਪਏ ਆ। ਆਹ ਆਪਣਾ ਰਿਸ਼ਤੇਦਾਰ ਆ, ਹੈਨਾ, ਇਹ ਫਸ ਗਿਆ, ਵਿੱਚ ਫਸ ਗਿਆ। ਇਹਨੇ ਕਿਹਾ ਤਾਂ ਵੀ ਭਾਈ ਸਾਹਿਬ ਜੇ ਬੱਗਾ ਨਹੀਂ ਗੱਲ ਸੁਣਦਾ ਤੇ ਤੁਸੀਂ ਫਿਰੋਜ਼ਪੁਰ ਆਓ, ਆਪਾਂ ਕਾਨੂੰਨ ਤੋਂ ਥੋੜਾ ਜਿਹਾ ਆਸਰਾ ਲੈ ਲਈਏ, ਹੈਨਾ? ਠੀਕ ਹੈ, ਕੀ ਤੈਨੂੰ ਜਾਣਾ ਚਾਹੀਦਾ ਕਿ ਨਹੀਂ ਜਾਣਾ ਚਾਹੀਦਾ?
ਸਹੀ ਹੈ।
ਫਿਰ ਮੈਨੂੰ ਦੱਸੋ ਮੇਰੀ ਕਿੱਥੇ ਗਲਤੀ? ਮੈਂ ਬੁਲਾਉਂਦਾ ਰਿਹਾ ਕਿ ਨਹੀਂ ਬੁਲਾਉਂਦਾ ਰਿਹਾ? ਇਹ ਕਹਿੰਦਾ ਮੇਰਾ ਸੂਤਰ ਆ ਗਿਆ ਕੰਮ।
ਆਂਹਦਾ ਮੇਰਾ ਸੂਤਰ ਆ ਗਿਆ। ਮੈਂ ਕਿਹਾ ਠੀਕ ਹੈ। ਅੱਜ ਫਿਰ ਮੈਂ ਆਉਣਾ ਸੀਗਾ, ਫਿਰ ਵੇਖ ਲਓ, ਫਿਰ ਮੈਂ ਆਣਾ ਸੀ ਅੱਜ। ਮੈਂ ਇਹਨੂੰ ਪੁੱਛਿਆ, ਮੈਂ ਕਾਰਜ ਮੈਂ ਬਲਾਕ ਆ ਰਿਹਾ ਤੇ ਤੇਰਾ ਕੰਮ ਸੂਤਰ ਨਹੀਂ ਆਇਆ ਤੇ ਆ ਜਾ। ਫਿਰ ਮੈਂ ਬਲਾਕ 'ਚ ਜਾ ਕੇ ਇਹਨੂੰ ਫੋਨ ਲਾਇਆ ਤੇ ਬਲਾਕ 'ਚ ਫਿਰ ਕਹਿੰਦਾ ਜਾ ਕੇ ਮੈਂ ਤੁਰਨ ਲੱਗਿਆ।
ਸ਼ਾਬਾਸ਼, ਸਹੀ ਗੱਲ।
ਹੁਣ ਤੁਸੀਂ ਮਹਾਰਾਜੇ ਤਾਂ ਹੈਗੇ ਜੇ ਤੇ ਲੜਨ ਨੂੰ ਕਹਿੰਦੇ ਜੀ ਜਾ ਕੇ ਸਟੇਨ ਫੜੋ ਤੇ ਮਾਰ ਦਿਓ ਆਮ ਆਦਮੀ ਬੰਦਿਆਂ ਨੂੰ ਸਾਰਿਆਂ ਨੂੰ। ਉਹ ਲੈ ਦਿਓ ਭਾਈ ਸਟੇਨ।
ਸਟੇਨ ਲੈ ਕੇ ਦੇਵਾਂਗੇ ਤੈਨੂੰ, ਹੁਣ ਲੈ ਕੇ ਦੇਣੀ ਪੈਣੀ ਆ, ਲੈ ਕੇ ਦੇਣੀ ਪੈਣੀ ਆ, ਜਦੋਂ ਸਾਨੂੰ ਝਾੜੂ ਵਾਲੇ ਖੜਨ ਹੀ ਨਹੀਂ ਦਿੰਦੇਗੇ।
ਹੁਣ ਇਹ ਗਰਾਈ ਕਰਕੇ ਲਵਾਂਗੇ।
ਅਸੀਂ ਇਹ ਨਹੀਂ ਆਂਦੇ
ਜਾਵਾ ਭਰਾਵਾ,
ਰਾਜੇ ਇਹਨੂੰ ਧਿਆਨ ਕਰੋ, ਤੁਸੀਂ ਹੋਣ ਲੱਗੇ ਹੋ। ਮੈਂ 20 ਸਾਲ ਦਾ ਕੰਮ ਲੱਗਾ। ਜਦੋਂ ਸਰਕਾਰ ਬਣਦੀ ਆ ਸਾਡੇ ਲਈ ਉਹ ਇੱਕ ਹਨੇਰੀ ਤੇ ਤੂਫਾਨ ਆਉਂਦਾ ਹੈ, ਝੱਖੜ ਆਉਂਦਾ ਹੈ। ਮਾੜੇ ਬੰਦਿਆਂ ਨੂੰ ਜਦੋਂ ਵੋਟ ਲੈਂਦੇ ਆ ਇਵੇਂ ਖੱਜਲ ਖਰਾਬ ਕਰਦੇ ਆ। ਇਸ ਤੋਂ ਪਹਿਲਾਂ ਨਹੀਂ ਹੋਇਆ ਕਦੀ ਰਾਸ਼ਨ ਨਹੀਂ ਸੀ ਬੰਦ ਹੋਇਆ ਤੁਹਾਡਾ? ਜਦੋਂ ਨਵੀਂ ਸਰਕਾਰ ਬਣਦੀ ਬੰਦ ਹੁੰਦਾ ਸੀ ਰਾਸ਼ਨ, ਸਗਨ ਸਕੀਮ, ਪੈਨਸ਼ਨ ਹੁੰਦਾ ਨਾ।
ਹੁਣ ਤਾਂ ਬਾਈ ਨੇਰੀ ਘੁੱਲ ਗਈ ਸੀ ਸਾਡੇ ਤੇ, ਹੁਣ ਤਾਂ ਨੇਰੀ ਘੁੱਲ ਗਈ।
ਐਵੇਂ ਹੁਣ ਨਰੇਗਾ ਬੰਦ ਕਰਦੇ ਪਏ ਨੇ, ਪਰ ਉਹਨਾਂ ਨਾਲ ਇਲਾਜ ਕੀ ਆ? ਬਾਪੂ ਜੀ ਕੀ ਨਾਮ ਆ?
ਚਰਨ ਸਿੰਘ।
ਪਿੰਡ ਕਿਹੜਾ?
ਕਲਾਸ।
ਉਹੀ
ਕਲਾਸ। ਸਰਦਾਰ ਚਰਨ ਸਿੰਘ ਜੀ, ਮੇਲਾ ਵੇਖਣ ਜਾਂਦੇ ਆਪਾਂ, ਉੱਥੇ ਭਲਵਾਨ ਜਿਹੜੇ ਕਬੱਡੀ ਘੋਲ ਕਰਦੇ ਨੇ ਉਹਨਾਂ ਦੀ ਤਿਆਰੀ ਹੁੰਦੀ ਆ? ਢਾਉਂਦਾ ਕੌਣ ਆ?
ਜਿਹਦਾ ਜ਼ੋਰ ਆ,
ਜਿਹਦਾ ਜ਼ੋਰ ਆ,
ਜਿਹਦਾ
ਜਿਹਦਾ ਜ਼ੋਰ ਆ।
ਹੈਨਾ?
ਜ਼ੋਰ ਆ ਉਹ ਹੀ ਢਾਉਂਦਾ। ਹਾਂ,
ਆ ਠੀਕ, ਤਾਕਤ ਨਾਲ ਢਹਿੰਦਾ।
ਤਾਕਤ ਨਾਲ ਹੀ।
ਹਾਂ,
ਹੁਣ ਤਾਕਤ ਘਟਾਉਣ ਲਈ ਕਾਰਜ ਨੂੰ ਪੁੱਛੋ, ਮੇਰੀਆਂ ਵੀਡੀਓ ਗਵਾਹ ਨੇ, ਇਹਨਾਂ ਨੂੰ ਪਹਿਲਾਂ ਦੱਸਦਾ ਰਿਹਾ ਮੈਂ ਵੀ ਜਦੋਂ ਸਰਕਾਰ ਆ ਗਈ ਉਹਨਾਂ ਨੇ ਤੁਹਾਡੇ ਪੈਰ ਨਹੀਂ ਲੱਗਣ ਦੇਣੇ ਜੀ, ਨਹੀਂ ਲੱਗਣ ਦੇਣੇ ਜੀ।
ਸਹੀ ਗੱਲ ਹੈ। ਨਹੀਂ ਲੱਗਣ ਦਿੱਤੇ, ਨਹੀਂ ਲੱਗਣ ਦਿੱਤੇ ਉਹਨਾਂ ਨੇ।
ਕੀ ਇਹਨਾਂ ਨੇ ਮੇਰੇ ਕਹਿਣ ਤੇ ਕੋਈ ਪਿੰਡ ਦੀ ਮੀਟਿੰਗ ਕਰਾਈ, ਕੋਈ ਕਮੇਟੀ ਬਣਾਈ? ਹੁਣ ਇਹ ਬੀਬੀ ਨੇ ਕਿਹਾ ਵੀ ਤਾਕਤ ਨਾਲ ਲੜਾਏ, ਤਾਕਤ ਬਣਨੀ ਸੀ ਸਾਡੀ ਪਬਲਿਕ ਨਾਲ,
ਹਾਂ, ਤਾਕਤ।
ਹਾਂ, ਇਹ ਤਾਂ ਗੱਲ
ਹਾਂ, ਪਬਲਿਕ ਨਾਲ ਬੰਨੀ।
ਪਬਲਿਕ ਨਾਲ ਤਾਕਤ ਬਣਨੀ ਸੀ। ਕਿੱਥੇ ਬਣਾਈ ਹੈ ਦੱਸੋ ਮੈਨੂੰ, ਵੱਢ ਲਓ। ਆ ਜਾ ਬੱਗਾ ਸਿੰਘ, ਲੜਾਈ ਪੈ ਗਈ ਹੈ, ਪੜਵਾ ਸਿਰ ਆ ਕੇ। ਅੱਗੇ ਮੈਂ ਤਾਂ ਪਰਚਿਆਂ 'ਚ ਜੱਬਿਆ ਪਿਆ, ਕਿਸੇ ਨੇ ਵਕੀਲ ਦੀ ਫੀਸ ਨਹੀਂ ਦਿੱਤੀ। ਕਰੋ ਤਾਂ ਸਹੀ ਗੱਲ।
ਇਹਦੇ ਵਿੱਚ ਤਾਂ ਹੁਣ ਮੈਂ ਤੁਹਾਨੂੰ ਗੱਲ ਦਾ ਨਹੀਂ, ਜਿਹੜੇ ਹੁਣ ਝਾੜੂ ਵਾਲੇ ਆ ਉਹ ਤਾਂ ਚੱਲ ਹੁਣ ਪਿਛਲੀਆਂ ਤਾਂ ਜਿਹੜੀਆਂ ਹੋ ਗਈਆਂ ਹੋ ਗਈਆਂ, ਹੁਣ ਜਿਹੜੇ ਝਾੜੂ ਵਾਲੇ ਆ ਉਹ ਆਂਦੇ ਵੀ ਕਾਰਜ ਦਾ ਕੰਮ ਬੰਦ ਕਰਾਉਣਾ ਤੇ ਜੱਗਾ ਸਿੰਘ ਦਾ ਚਲਾਉਣਾ। ਜੱਗਾ ਸਿੰਘ ਨਾ ਆਜੋ, ਹਾਂ, ਆਂਦੇ ਜੱਗਾ ਸਿੰਘ ਨਾ ਆਜੋ।
ਨਹੀਂ ਹੋਏਗਾ, ਉਹ ਨਹੀਂ ਹੋਏਗਾ, ਉਹ ਮੈਂ ਕਹਿੰਦਾ ਇਹ ਨਹੀਂ ਹੋਏਗਾ।
ਉਹਨੇ ਤਾਂ ਬਾਈ ਜੀ ਪੂਰਾ ਜ਼ੋਰ ਲਾਇਆ।
ਕਾਰਜ ਮੇਰੇ ਨਾਲ ਸਹੀ ਰਵੇ,
ਹਾਂ, ਉਹਨਾਂ ਤਾਂ ਪੂਰਾ ਜ਼ੋਰ ਲਾ ਲਿਆ।
ਆ ਠੀਕ ਆ।
ਹਾਂ, ਨਹੀਂ ਨਹੀਂ, ਉਹਨੇ ਪੂਰਾ
ਉਹ ਕਾਰਜ ਸਹੀ ਰਵੇ, ਕੰਮ ਨਹੀਂ
ਹਾਂ
ਜ਼ੋਰ ਲਾਇਆ।
ਬੰਦ ਹੁੰਦਾ।
ਹਾਂ, ਤਾਂ ਸਹੀ ਰਹਿਣਾ।
ਮੈਂ ਆਨਲਾਈਨ ਬੋਲਦਾ ਪਿਆ ਵਾਂ, ਆਮ ਆਦਮੀ ਪਾਰਟੀ ਦੀ ਮਾਂ ਨੇ ਨਹੀਂ ਜੰਮ ਕੇ ਦਿੱਤਾ ਕੰਮ।
ਹਾਂਜੀ ਹਾਂਜੀ।
ਇਹ ਸਾਡਾ ਸੰਵਿਧਾਨਕ ਹੱਕ ਆ।
ਸਹੀ ਗੱਲ ਆ।
2005 ਦਾ ਕਾਨੂੰਨ 20 ਸਾਲ ਹੋ ਗਿਆ ਬਣਿਆ, ਜੇ ਪਹਿਲੋਂ ਚੱਲਦਾ ਸੀ ਤੇ ਇਹ ਵੀ ਚੱਲਦਾ ਰਹੂਗਾ, ਬੰਦ ਨਹੀਂ ਹੋਏਗਾ।
ਫੇਰ ਪਤਾ ਫੇਰ ਤੋਂ
ਪਰ ਬੰਦ ਕਰਾਉਣ ਦੀ ਜੇ ਤੁਹਾਡੀ ਵਿਚਾਰ ਹੋਈ ਤਾਂ ਵੀ ਪਾਰਟੀ ਦੇ ਨੁਮਾਇੰਦੇ ਨੂੰ ਤਾਂ ਲਾਈ ਰੱਖੋ ਨਾ ਅੱਗ, ਕਦੀ ਮਜ਼ਾਕ ਠੋਕ ਦਿਓ, ਕਦੀ ਗੈਰ ਹਾਜ਼ਰੀ ਠੋਕ ਦਿਓ, ਕਦੀ ਉਹਨੂੰ ਅਰਦਾਸ ਕਰੋ ਵੀ ਭੁੱਖ ਨਾਲ ਮਰ ਜਾ ਕੰਜਰਾ ਤੂੰ, ਤੈਨੂੰ ਤੇਲ ਦੀ ਤੇ ਪੈਟਰੋਲ ਦੀ ਲੋੜ ਨਹੀਂ ਹੈ ਫੰਡ ਦੀ।
ਸੁਣ ਲਾ ਬਾਈ ਦੀ। ਨਹੀਂ ਅਸੀਂ ਨਹੀਂ ਨਹੀਂ, ਉਹ ਤਾਂ ਨਹੀਂ ਨਹੀਂ, ਇਹ ਤਾਂ ਨਹੀਂ ਅਰਦਾਸ ਬਾਈ
ਕਰੋ ਅਰਦਾਸ ਤੁਸੀਂ।
ਇਹ ਤਾਂ ਨਹੀਂ।
ਕਰਨੀ।
ਨਹੀਂ, 10 ਕੀਤੀ ਤੇ ਤੂੰ ਕਦੋਂ ਆਇਆ ਸਾਡੇ ਕੋਲ?
ਨਾ ਉਹ ਗੱਲ ਫਿਰ ਤੂੰ ਸਾਡੇ ਕੋਲ ਕਦੋਂ ਆਇਆ?
ਇਹ ਨਹੀਂ ਨਾ ਹੁੰਦਾ 10।
1 ਵੱਜ ਗਿਆ।
ਕਮੇਟੀ ਬਣਾ ਕੇ ਭਾਈ ਸਾਹਿਬ ਜੀ ਬੰਦਿਆਂ ਦਾ ਨਾਮ ਲਿਸਟ ਦਿਓ, ਨਾਲੇ ਤਾਂ I card ਬਣਾਓ, ਨਾਲੇ ਭਾਈ ਸਾਹਿਬ ਕਮੇਟੀ ਚ ਕਹੋ ਇਹ ਬਲਾਕ ਦਾ ਪ੍ਰਧਾਨ ਆ, ਇਹਨੂੰ ਅਸੀਂ ਪਿੰਡ ਤੋਂ ਰੱਦਿਆ ਨਹੀਂ ਹੈ, ਇਸ ਪਿੰਡ ਦੀ ਕੰਮ ਕਰੇਗੀ ਕੁੜੀ ਮੇਟ ਤੌਰ ਤੇ। ਕੁੜੀ ਦਾ ਸਰਟੀਫਿਕੇਟ, ਠੀਕ ਹੈ, ਜਾਤੀ ਸਰਟੀਫਿਕੇਟ ਤੇ ਜੌਬ ਕਾਰਡ, ਠੀਕ ਹੈ, ਤੇ ਆਧਾਰ ਕਾਰਡ ਲੈ ਕੇ ਫਿਰੋਜ਼ਪੁਰ ਆ ਜਾ। ਮੈਂ ਕਿਹਾ ਨਹੀਂ ਸੀ ਕੁੜੀ ਨੂੰ ਲੈ ਕੇ ਆ ਜਾ। ਦੱਸ ਫਿਰ ਮੇਰੀ ਕਿੱਥੇ ਗਲਤੀ ਹੈ ਮਾਤਾ?
ਠੀਕ ਆ।
ਜਦੋਂ ਤੁਹਾਨੂੰ ਬੁਲਾਈਏ ਤੁਸੀਂ ਆਣਾ ਨਹੀਂ ਹੈ।
ਨਹੀਂ, ਇਹ ਤਾਂ ਗੱਲ।
ਮੈਂ ਕਿਹਾ ਲੈ ਕੇ ਦੇਣਾ, ਮੈਂ ਲੈਟਰ ਲਾਉਂਗਾ ਜਿਵੇਂ ਮੈਂ ਬਾਕੀਆਂ ਨੂੰ ਆਪਣੇ ਮੇਟਾਂ ਨੂੰ ਲਾਉਣਾ, ਤੇਰੇ ਰੌਲਾ ਪੈ ਗਿਆ ਉਹ ਤਰੀਕੇ ਨਾਲ ਤੇਰੇ ਵੀ ਤੂੰ ਆਉਣਾ। ਤਾਂ ਫਿਰ ਹੁਣ ਮੈਨੂੰ ਬੋਲੋ ਨਾ, ਇੱਥੇ ਬੁਲਾਇਆ ਆ ਜਾ ਵੀ ਮੇਰੀ ਲੇਬਰ ਕਹਿੰਦੀ ਮੱਥੇ ਲਾ ਦਿਓ, ਲਓ ਕਰੋ ਕੀ ਕਰਨਾ ਜੀ।
ਨਹੀਂ ਨਹੀਂ, ਪਤਾ ਕੀ ਗੱਲ ਹੈ ਜੀ, ਐਪ ਇਹਦੇ ਨਾਂ ਤੇ ਕਟਾਇਆ ਗਿਆ, ਇਸੇ ਦੇ ਨਾਂ ਤੇ ਫੇਰ ਲਿਆਉਣਾ, ਇਹੀ ਤਾਂ ਫਿਰ ਜ਼ੋਰ ਪਾਉਣਾ ਆਪਾਂ
ਅਸੀਂ ਤਾਂ ਇਹ ਆਣੇ ਵੀ ਜੇ ਤੁਸੀਂ ਐਪ ਦੇਣਾ ਇਹਦੇ ਨਾਂ ਤੇ ਚਲਾਓ, ਇਹਦੇ ਤੇ ਲੈਣਾ, ਆਪਾਂ ਉਲਟ ਨਹੀਂ
ਦੇਖੋ ਜੀ ਮੇਰੀ ਗੱਲ ਸੁਣੋ,
ਉਹਨਾਂ ਤੇ।
ਕਰਨਾ ਕੰਮ।
ਧਿਆਨ ਨਾਲ ਗੱਲ ਸੁਣ ਲਓ।
ਹਾਂ,
ਇੱਧਰ ਵੇਖੋ, ਅਸੀਂ ਲਿਖ ਲਿਖ ਕੇ ਦਿੱਤਾ, ਸਰਕਾਰ ਨੇ ਸਾਡੇ ਤੇ ਕਹਿਣ ਤੇ ਸਰਕਾਰ ਨੇ ਲੈਟਰ ਲਿਖੀ ਆ, ਸਰਕਾਰ ਨੇ ਲੈਟਰ ਲਿਖੀ ਕਿ ਔਰਤ ਨੂੰ ਪਹਿਲ ਦਿੱਤੀ ਜਾਵੇ। ਉਹ ਚਿੱਠੀ ਦੇ ਮੁਤਾਬਕ ਸਾਡਾ ਜ਼ੋਰ ਚੜੇਗਾ, ਠੀਕ ਹੈ। ਕੰਮ ਤਾਂ ਦੋਵੇਂ ਹੀ ਕਰਦੇ ਆ,
ਹਾਂਜੀ ਹਾਂਜੀ,
ਹਾਂ,
ਕੰਮ ਤਾਂ ਦੋਵੇਂ ਕਰਦੇ ਆ।
ਉਹਨਾਂ ਦੀ ਤੜੀ ਪੁੱਗ ਜਾਣੀ, ਫਿਰ ਉਹਨਾਂ ਦੀ ਤੜੀ ਪੁੱਗ ਜਾਣੀ ਵੀ ਅਸੀਂ ਐਪ ਖੋਹ ਲਿਆ।
ਉਹ ਇਹ ਨਹੀਂ ਅੜੀ ਹੁੰਦੀ, ਐਵੇਂ ਨਹੀਂ ਅੜੀ ਹੁੰਦੀ।
ਹੁਣ ਉਹ ਜੱਗਾ ਸਿੰਘ ਦੇ ਨਾਂ ਹੀ ਐਪ,
ਵੇਖੋ ਮੈਂ ਕਹਿੰਦਾ ਜੀ ਇਹੀ ਤਾਂ ਸਾਨੂੰ ਫਾਇਦਾ ਹੈ, ਇਹੀ ਤਾਂ ਫਾਇਦਾ ਵੀ ਉਹ ਬੰਦਾ ਅਨਪੜ੍ਹ ਆ ਜੱਗਾ,
ਜੱਗਾ ਸਿੰਘ ਦੇ ਨਾਂ ਐਪ ਆ।
ਹਾਂ ਹਾਂ ਹਾਂ, ਨਹੀਂ ਇਹ ਤਾਂ ਗੱਲ ਹੈਗੀ।
ਬੰਦੇ ਨੂੰ ਤਾਂ ਦਿੱਤੀ ਨਹੀਂ ਗਈ ਪਹਿਲ ਕਿਤੇ ਵੀ। ਇਹੀ ਤਾਂ ਸਾਡੀ ਗੱਲ ਆ, ਇਹੀ ਤਾਂ ਸਾਡਾ ਕਾਨੂੰਨ ਆ।
ਕਾਨੂੰਨ ਨਾਲ ਸਿੱਟਣਾ ਨਾ।
ਜੱਗਾ ਸਿੰਘ ਦੇ ਨਾਂ ਐਪ ਆ ਤੇ ਉਹਦੀ ਨੂੰਹ ਹਾਜ਼ਰੀਆਂ ਲਾਉਂਦੀ, ਉਹਦੀ ਨੂੰਹ ਉਹ ਸਾਰਾ ਕੁਝ ਚਲਾਉਂਦੀ।
ਕਿਤੇ ਉਹ ਨਿੱਕੇ ਨਿੱਕੇ ਜਵਾਕ ਵੀਰੇ ਲਾਉਣ ਲੱਗ ਪੈਂਦੇ।
ਹਾਂ ਹਾਂ, ਵਿੱਚੇ ਜਵਾਕ ਲੱਗ ਪੈਂਦੇ।
ਦੇਖੋ ਸਾਰੀਆਂ ਗੱਲਾਂ ਤੁਹਾਡੀਆਂ ਨਹੀਂ ਮੰਨੀਆਂ ਜਾਣੀਆਂ। ਪ੍ਰੂਫ ਕੁੜੀ ਦੇ ਲੈ ਕੇ ਉਹ ਕਿੰਨਾ ਪੜ੍ਹੀ ਬੇਟਾ? ਹੈਂ, 10ਵੀਂ ਦਾ ਸਰਟੀਫਿਕੇਟ ਤੇ ਆਧਾਰ ਕਾਰਡ ਤੇ ਜੌਬ ਕਾਰਡ, ਠੀਕ ਹੈ। ਇਹਨੂੰ ਛੱਡੋ, ਤੁਸੀਂ ਦੋਵੇਂ ਜੀ ਆ ਜਾਓ, ਠੀਕ ਹੈ, ਦੋਵੇਂ ਜੀ ਆ ਜਾਓ।
ਉਹ ਤਾਂ ਦਿਓਰ ਆਈ ਇਹ ਤਾਂ।
ਅੱਛਾ ਚਲੋ ਆਪਦੇ ਮੁੰਡੇ ਨੂੰ ਲੈ ਆਈ, ਆਪਦੇ ਘਰ ਦੇ ਨੂੰ ਲੈ,
ਚਲੋ ਕੋਈ ਗੱਲ ਨਹੀਂ।
ਜੇਠ ਆ।
ਠੀਕ ਆ। ਹਾਂ ਠੀਕ ਹੈ, ਕਰੋ ਕੰਮ ਤਗੜੇ ਹੋ ਕੇ। ਦੇਖੋ ਅਸੀਂ ਚਿੱਠੀ ਕਢਾਈ ਆ ਕਿ ਉਵੇਂ ਸਰਪੰਚ ਸਰਪੰਚ ਆਪਦੇ ਬੰਦਿਆਂ ਨੂੰ ਦੇ ਦਿੰਦੇ ਸੀ ਕਿ ਕੰਮ, ਹਨਾ।
ਠੀਕ।
ਅਸੀਂ ਜਦੋਂ ਧਰਨਾ ਲਾਉਂਦੇ ਹਾਂ, ਮੰਗ ਪੱਤਰ ਲਿਖਦੇ ਹਾਂ, ਮੰਗ ਪੱਤਰ ਇੰਟੈਲੀਜੈਂਸ ਸਾਡੇ ਤੋਂ ਫੋਟੋ ਲੈ ਕੇ ਦਿੱਲੀ ਦਿੰਦੀ ਆ, CID ਮੁੱਖ ਮੰਤਰੀ ਨੂੰ ਦਿੰਦੀ, ਉਹ ਦਿਹਾੜੀ 'ਚ ਪਹੁੰਚ ਜਾਂਦੀ ਸ਼ਾਮ ਤੱਕ। DC ਨੂੰ ਅਸੀਂ ਦੇ ਦਿੰਦੇ ਹਾਂ, ਮੀਡੀਆ ਵਾਲੀ ਗੱਲ ਚੱਕ ਲੈਂਦੇ ਸਾਡੀ ਗੱਲ। ਉਹ ਮਿਹਨਤ ਕਰ ਕਰਕੇ ਆ ਤੁਹਾਡੀਆਂ ਗੱਲਾਂ ਬਣਾਈਆਂ ਨੇ ਵੀ ਸਾਡੇ ਭਾਈ ਔਰਤਾਂ ਨੂੰ ਕੰਮ ਜਿਹੜਾ ਹੈਗਾ ਨਾ ਪਹਿਲ ਦੇ ਆਧਾਰ 'ਤੇ ਦਿੱਤਾ ਜਾਵੇ। ਇਹ ਫੁਟਕਲਾ ਕੰਮ ਆ, ਇਹ ਫੁਟਕਲਾ ਕੰਮ ਆ। ਹੁਣ ਔਰਤਾਂ ਜਿਹੜੀਆਂ ਹੈਗੀਆਂ ਇਹ ਬੈਠੀਆਂ ਰਹਿੰਦੀਆਂ ਘਰੇ, ਜੇ ਨਿਕਲ ਆਇਆ ਮਹੀਨੇ 'ਚ ਸਟਾਲ ਇੱਕ ਜਾਂ ਦੋ ਲੱਗ ਪਈਆਂ ਨਹੀਂ ਤਾਂ ਠੀਕ ਹੈ। ਹੁਣ ਬੰਦਾ ਜਿਹੜਾ ਪਰਮਾਨੈਂਟ ਜਦੋਂ ਲੜਦਾ ਨਾ, ਠੀਕ ਹੈ ਨਾ, ਅੱਬਲ ਤਾਂ ਪਹਿਲੀ ਗੱਲ ਆ ਬਲਾਕ ਦੇ ਵਿੱਚ ਉਹਨੂੰ ਘੇਰਾ ਪਾ ਲੈਂਦੇ ਨੇ।
ਹੁਣ ਇਹਨੇ ਪਤਾ ਕੀ ਕੀਤਾ?
2 ਮਿੰਟ ਲਈ ਬਲਾਕ 'ਚ ਬੰਦਿਆਂ ਨੂੰ ਘੇਰਾ ਪਾ ਲੈਂਦੇ ਆ। ਉੱਥੇ ਜਿਹੜੇ ਘੜਮ ਚੌਧਰੀ ਖੜੇ ਹੁੰਦੇ ਨੇ ਸਰਪੰਚਾਂ ਤੋਂ, ਆ ਨਰੇਗਾ ਦੇ ਬੈਠੇ ਘਰੇ ਪੈਸੇ ਲੈਣੇ, ਹੁਣ ਫਿਰ ਤੂੰ ਸਾਡੇ ਬਰਖਲਾਫ ਚੱਲੇਗਾ। ਅੱਛਾ, ਜਦੋਂ ਘਰਦਿਆਂ ਨੂੰ ਪਤਾ ਲੱਗਦਾ ਵੀ ਬਲਾਕ 'ਚ ਬੋਲ ਪਿਆ, ਘਰਦੇ ਕਹਿੰਦੇ ਰਹਿਣ ਦੇ, ਅੱਗ ਲਾ ਨਰੇਗਾ ਨੂੰ, ਆਪਦੀ ਜਾਨ ਬਚਾਉਣੀ ਹੈ, ਇੱਜ਼ਤ ਬਚਾਉਣੀ ਹੈ, ਐਵੇਂ ਕੁੱਟ ਖਾਂਦਾ ਫਿਰੇਂਗਾ, ਸੱਟਾਂ ਲਵਾਉਂਦਾ ਫਿਰੇਂਗਾ, ਛੱਡ ਕੇ ਇਹ ਹੋਇਆ।
ਤੇ ਕੜਾਮ ਚੌਧਰੀਆਂ ਨੇ ਤਾਂ ਆਹ ਕੰਮ ਸਾਡਾ ਬੰਦ ਕਰਾਇਆ।
ਹਾਂ, ਆਹ ਦੇਖਿਓ, ਉਹ ਮੇਘੇ ਤੋਂ ਸਰਜੀਤ ਸਿੰਘ ਆ ਰਵਾਂ ਦਾ, ਉਹਨੂੰ ਵਿਚਾਰੇ ਨੂੰ ਉੱਥੇ ਫੜ ਕੇ ਕੁੱਟ ਦਿੱਤੇ, ਉਹਨੇ ਅਜੇ ਤੱਕ ਲੱਤਾਂ ਲੱਤਾਂ ਸੱਟ ਨਹੀਂ ਹੋਈਆਂ। ਅਸੀਂ ਸੋਚ ਸੋਚ ਕੇ ਕੰਮ ਕੀਤਾ ਹੈ। ਤੁਸੀਂ ਆਪਦੀ
ਪ੍ਰਧਾਨ ਸਾਹਿਬ, ਤੁਹਾਡੇ ਬਲਾਕ 'ਚ ਤਾਂ ਨਹੀਂ ਤੁਹਾਨੂੰ ਕੋਈ ਹੱਥ ਲਾ ਸਕਦਾ ਜਦੋਂ ਅਸੀਂ ਹੋਏ ਤੁਹਾਡੇ ਨਾਲ।
ਉਹਦੇ ਕਹਿਣ ਦਾ ਮਤਲਬ ਇਹ ਨਹੀਂ ਹੈਗਾ, ਉਹਦੇ ਕਹਿਣ ਦਾ ਮਤਲਬ ਜਨਾਨੀ ਦੇ ਨਾਲ ਕੋਈ ਬੰਦਾ ਹੱਥ ਪਾਈ ਨਹੀਂ ਕਰ ਸਕਦਾ ਗਾ।
ਵੀ ਬੁੜੀ ਨੂੰ ਹੱਥ ਨਹੀਂ ਲਾ ਸਕਦਾ
ਠੀਕ ਹੈ। ਫਿਰ ਉਹਦੇ ਵਿਸ਼ੇ 'ਚ ਅਜੇ ਤੱਕ ਮੇਰੇ ਕੋਲ ਰਿਕਾਰਡਿੰਗ ਹੈ। ਰਾਣਾ ਸੋਢੀ ਨੇ ਮੈਨੂੰ ਬੁਲਾਇਆ ਕੋਠੀ,
ਵੀ ਬੰਦੇ ਨੂੰ ਬੰਦਾ ਫੜ ਸਕਦਾ ਤੇ ਜਨਾਨੀ ਨੂੰ ਬੰਦਾ
ਹਾਂ, ਜਨਾਨੀ ਤੇ ਪਰਚਾ ਹੋ ਜਾਣਾ,
ਰਾਣਾ ਸੋਢੀ ਦੇ ਉਹ ਬਲਾ ਹਲਕਾ ਸੀ, ਐਮਐਲਏ ਸੀ ਰਾਣਾ
ਨਹੀਂ ਹੱਥ ਲਾ ਸਕਦਾ।
ਇੱਕ ਬਹਾਨਾ ਹੁੰਦਾ।
ਸੋਢੀ ਉਹਨਾਂ ਦਿਨਾਂ 'ਚ।
ਹਾਂ, ਉਹ ਜਨਾਨੀ ਨੂੰ ਤਾਂ ਜੋ ਮਰਜ਼ੀ ਕਹਿ ਸਕਦਾ।
ਰਾਣਾ ਸੋਢੀ ਨੇ ਮੈਨੂੰ ਬੁਲਾ ਲਿਆ ਘਰੇ, ਘਰੇ ਆ। ਪਹਿਲੇ ਤਾਂ ਮੈਂ ਉਹਦੀ ਰਿਕਾਰਡਿੰਗ ਕਰ ਲਈ, ਫਿਰ ਉਹਨੇ ਘਰੇ ਬੁਲਾ ਕੇ ਕਹਿੰਦਾ ਵੀ ਤੂੰ ਮੇਰੇ ਬਲਾਕ 'ਚ ਦਖਲਅੰਦਾਜ਼ੀ ਨਹੀਂ ਦੇਣੀ। ਮੈਂ ਕਿਹਾ ਜੀ ਮੈਂ ਕੌਣ ਆ ਤੇਰੇ ਬਲਾਕ 'ਚ ਦਖਲਅੰਦਾਜ਼ੀ? ਉਹ ਜਿਹੜੇ ਬੰਦੇ ਨੂੰ ਸੱਟਾਂ ਲੱਗੀਆਂ ਉਹ ਆ, ਮੈਂ ਉਹਨਾਂ ਨੂੰ ਬੁਲਾ ਰਿਹਾ, ਤੂੰ ਉਹਨਾਂ ਨੂੰ ਜਵਾਬ ਦੇਈਂ, ਬੋਲ ਕਿੱਦਣ ਲਿਆਵਾਂ? ਮੈਂ ਕਿਹਾ ਮੈਂ ਸਾਰੀ ਲੇਬਰ ਨਾਲ ਲੈ ਕੇ ਆਉਂਦਾ। ਜਦੋਂ ਮੈਂ ਸਾਰੀਆਂ ਲੇਬਰਾਂ ਕਿਹਾ, ਉਹਨੂੰ ਪਤਾ ਸੀ ਵੀ ਇਹਨੇ ਲੈ ਆਉਣੀ ਆ। ਆਂਦਾ ਕੋਈ ਨਹੀਂ, ਲੋੜ ਪਈ ਤੇ ਤੈਨੂੰ ਫੋਨ ਕਰਾਂਗਾ, ਲੈ ਆਈ ਲੇਬਰ। ਮੈਂ ਕਿਹਾ ਤੁਸੀਂ ਮੈਨੂੰ ਦੱਸ ਹੀ ਦਿਓ, ਫੋਨ ਤਾਂ ਕਰਨਾ ਨਹੀਂ ਹੈ। ਕਹਿੰਦਾ ਨਹੀਂ ਕਰਾਂਗਾ ਮੈਂ। ਲੈ ਉਹਨੇ ਫੋਨ ਨਹੀਂ ਕੀਤਾ, ਮੈਂ ਲੇਬਰਾਂ ਨਹੀਂ ਲੈ ਕੇ ਗਿਆ। ਆਉਂਦਿਆਂ ਨਾਲ ਮੈਂ ਉਹਦਾ ਹਾਈ ਕੋਰਟ 'ਚ ਕੇਸ ਪਾਇਆ, ਪੈਸੇ ਮੈਂ ਆਪਦੇ ਕੋਲੋਂ ਲਾਏ, ਰਾਣਾ ਸੋਢੀ ਨੂੰ ਤਲਬ ਕੀਤਾ। ਵਕੀਲਾਂ ਤੇ ਪੈਸੇ ਖਰਚ ਕਰਦੇ ਆ, ਤਰੀਕਾ ਤੇ ਚੱਲੋ ਮੇਰੇ ਨਾਲ, ਤੁਹਾਡੇ ਲਈ ਕਰਦੇ ਆ, ਆਹ ਲੜਾਈ ਲਈ ਕਰਦੇ ਆ। ਮੈਨੂੰ ਸਿੱਧਾ ਰੱਖ
ਕੱਢ ਦੋ ਹੁਣ
ਨਹੀਂ, ਲੜਾਈ ਲਈ ਕਰਦੇ ਪਏ। ਦੇਖੋ, ਇੰਨਾ ਕੁਝ ਕਰਨ ਦੇ ਬਾਵਜੂਦ ਵੀ ਜੇ ਤੁਸੀਂ ਬੁਲਾ ਕੇ ਮੈਨੂੰ ਕਿਹਾ, ਵੇਖੋ ਅੱਜ ਉਹ ਕੁੜੀ ਦੀ ਲੱਗੀ ਸੀ ਸ਼ਿਕਾਇਤ, ਇਹਨੇ ਮੇਰੇ ਤੋਂ ਅੱਜ ਆਖਰੀ ਫੈਸਲਾ ਸੀ ਕਿ ਨਹੀਂ ਮੈਂ ਇਕੱਲੀ ਨੇ ਨਹੀਂ ਜਾਣਾ, ਤੂੰ ਬਲਾਕ ਫੈਸਲਾ ਕਰ। ਮੈਨੂੰ ਕਿ ਤੂੰ ਨਾਲ ਹੀ ਆ ਜਾ, ਆਪਾਂ ਛੇਤੀ ਮੁੜਾਂਗੇ। ਇਹ ਕਹਿੰਦਾ ਜੀ ਮੇਰੀ ਲੇਬਰ ਤੈਨੂੰ ਯਾਦ ਕਰਦੀ ਹੈ, ਹੈ ਨਾ?
ਹਾਂ, ਨਹੀਂ ਠੀਕ। ਹਾਂ ਹਾਂ,
ਤਾਂ ਫਿਰ ਕੱਢੋ ਮੇਰੀ ਗਲਤੀ ਕੱਢੋ।
ਕੀਤਾ ਸੀ ਯਾਦ ਵਾਹਵਾ ਦਿਨਾਂ ਤੋਂ ਕਰਦੇ।
ਨਹੀਂ ਨਹੀਂ, ਗਲਤੀ ਤਾਂ ਕੋਈ ਵੀ ਨਹੀਂ ਬਾਈ ਜੀ ਤੁਹਾਡੀ ਤਾਂ।
ਗਲਤੀ ਇਹ। ਮੇਰੀ ਗੱਲ ਸੁਣੋ, ਇਹ ਤੇ ਕੀ ਗੱਲ ਹੋਈ, ਇਹਨੇ ਸਾਰਿਆਂ ਵਿੱਚ ਮਸ਼ਹੂਰ ਕਰਤਾ।
ਗਲਤੀ ਤੁਹਾਡੀ ਤਾਂ ਕੋਈ ਨਹੀਂ ਗੀ ਜੀ ਤੁਹਾਨੂੰ।
ਮੈਂ 7-8 ਦਿਨ ਜਿਵੇਂ ਕੱਢੇ ਨਾ, ਮੈਨੂੰ ਪਤਾ। ਇੱਧਰੋਂ ਮੈਨੂੰ ਕਿਸੇ ਦਾ ਫੋਨ ਆਵੇ, ਕਾਲਜ ਤੇਰਾ ਕੰਮ ਬੰਦ ਹੋ ਗਿਆ।
ਹਾਂ ਹਾਂ, ਨਹੀਂ ਨਹੀਂ, ਪਿੰਡ ਵਾਲੇ ਵੀ ਸੁਨੇਹਾ ਦੇ ਕੇ ਜਾਂਦੇ ਸੀ।
ਉਦੋਂ ਸਰਹਾਲੀ ਦੇ ਮੈਂ ਕੰਮ ਕਢਾਇਆ, ਉਦੋਂ ਮੈਂ ਜਿਹੜੇ ਪਿੰਡਾਂ ਦਾ ਲੇਬਰਾਂ ਦਾ ਕੰਮ ਕਢਾਇਆ, ਮੈਨੂੰ ਫੋਨ, ਅਗਲਾ ਕਹਿੰਦਾ ਉਂਝ ਤਾਂ ਬਲਾਕ ਦਾ ਹੈਗਾ ਏ
ਪਿੰਡ ਵਾਲੇ ਵੀ ਬਾਈ ਜੀ ਸੁਨੇਹਾ ਦਿੰਦੇ ਸੀ ਵੀ
ਪ੍ਰਧਾਨ
ਪ੍ਰਧਾਨ
ਨਹੀਂ ਚੱਲਣ ਦੇਣਾ
ਭੁਗਤੇ ਇੱਥੇ ਕੁੱਤੇ
ਹਾਂ,
ਕਾਰਜ ਦਾ ਕੰਮ।
ਤੇ ਬੁੱਕ ਤਾਂ ਹੈ ਨਹੀਂ, ਕੰਮ ਇਹਦਾ
ਜਿੰਨੀ ਵੀ ਨਹੀਂ ਸੀ ਇਹਦੀ, 8
ਹਾਂ,
ਆਪਦਾ ਨਹੀਂ ਨਿਕਲਦਾ ਪਿਆ,
ਦਿਨ ਭੁਗਤੇ ਦੀ ਕੁੱਤੇ ਜਿੰਨੀ ਵੀ ਨਹੀਂ ਰਹੀ।
ਨਹੀਂ ਨਹੀਂ, ਪਿੰਡ ਵਾਲੇ ਸਾਨੂੰ
ਮੈਨੂੰ ਫੋਨ ਲਾਉਣਾ,
ਹਾਂ, ਪਿੰਡ ਵਾਲੇ ਅਜੇ ਤੱਕ
ਵੀ ਸੁਨੇਹਾ ਦਿੰਦੇ ਸੀ।
ਉਹਦੇ ਚ ਕਿੱਡੀ ਸ਼ਰਮ।
ਸਾਨੂੰ ਕਹੀ ਜਾਂਦੇ, ਅਜੇ
ਮੈਨੂੰ ਫੋਨ ਲਾਉਣਾ।
ਇੰਨੀ ਕੁ ਮੈਨੂੰ ਗੱਲ ਕਰ ਲੈਣ ਦਿਓ ਜੀ।
ਤੱਕ ਕਹੀ ਜਾਂਦੇ।
ਇਹਨੇ ਬਲਾਕ 'ਚ ਬੁਲਾਇਆ, ਮੈਂ ਸਾਰੇ ਕੰਮ ਛੱਡ ਕੇ ਆਹ ਜ਼ਰੂਰੀ ਸਮਝਿਆ। ਮੈਨੂੰ ਦੱਸਿਆ ਵੀ ਸੀ ਮੈਨੂੰ ਆਹ ਕੰਮ ਸੀਗਾ, ਪਰ ਮੈਂ ਕਿਹਾ ਕਿ ਹੁਣ ਕਾਰਜ ਨੇ ਕਹਿਣਾ ਕਿ ਬਈ ਮੈਨੂੰ ਲੋੜ ਪਈ ਤੇ ਪ੍ਰਧਾਨ ਆਇਆ ਨਹੀਂ, ਮੈਂ ਆਇਆ।
ਹੈ। ਹਾਲੇ ਕਿ ਮੇਰਾ ਫਿਰੋਜ਼ਪੁਰ ਤੇ ਜ਼ਿਆਦਾ ਜ਼ੋਰ ਸੀਗਾ। ਫਿਰੋਜ਼ਪੁਰ ਮੈਂ ADC ਦੇ ਦਫ਼ਤਰ ਬੈਠ ਜਾਂਦਾ ਤੇ ਮੈਂ ਉੱਥੇ ਕਿਸੇ ਅਧਿਕਾਰੀ ਨੂੰ ਬੁਲਾ ਕੇ ਕਹਿਣਾ ਸੀ ਜੀ ਕੰਮ ਦਵਾਓ। ਫਿਰੋਜ਼ਪੁਰ ਨਹੀਂ, ਮੈਂ ਇੱਥੇ ਆਇਆ। ਫਿਰ ਗੱਲ ਕਰਕੇ ਗਿਆ, ਖੜਕ ਕੇ ਮੈਡਮ ਨੂੰ ਰਾਸਤੇ 'ਚ ਘੇਰ ਲਿਆ। ਮੈਡਮ ਨੇ ਸਾਡੇ ਬੈਠਾ, ਕਹਿੰਦੀ ਮੈਂ ਫੋਨ 'ਚ ਕਹਿ ਦਿੰਦਾ, ਸਾਡੇ ਬੈਠਾ ਬੈਠਾ ਫੋਨ ਕੀਤਾ ਹੈ ਨਾ। ਮੈਂ ਤਾਂ ਆਪਦੀ ਜਗ੍ਹਾ ਤੇ ਠੀਕ ਆ। ਉਸ ਤੋਂ ਬਾਅਦ ਇਹ ਕਹਿੰਦਾ ਮੈਨੂੰ ਬੁਲਾਇਆ, ਮੈਂ ਚਲਾ ਜਾਵਾਂ। ਮੈਂ ਕਿਹਾ ਤੂੰ ਜਾ ਇੱਕ ਵਾਰੀ। ਇਹਨੇ ਫੈਸਲਾ ਲੈ ਲਿਆ। ਮੈਂ ਕਿਹਾ ਚੱਲ ਲੈ ਲਾ, ਫੈਸਲਾ ਲੈ ਲਿਆ। ਔਰ ਉਸ ਤੋਂ ਬਾਅਦ ਫਿਰ ਜਦੋਂ ਐਪ ਦੀ ਗੱਲ ਹੋਈ, ਮੈਂ ਕਿਹਾ ਵੀ ਹੁਣ ਤੂੰ ਇੱਕ ਕੰਮ ਕਰ, ਤੂੰ ਪ੍ਰੂਫਾਂ ਦੀ ਲੋੜ ਆ, ਮੈਂ ਇੱਥੇ ਲਿਖ ਕੇ ਦੇਵਾਂਗਾ, ADC ਤੋਂ ਸਾਈਨ ਕਰਵਾ ਕੇ ਦੇਵਾਂਗਾ, ਇੱਥੇ ਆ ਕੇ ਬਲਾਕ 'ਚ ਕਹਾਂਗਾ ADC ਨੇ ਸਾਈਨ ਕੀਤਾ, ਕੁੜੀ ਨੂੰ ਐਪ ਦੇ ਦੇ, ਹੈਨਾ। ਫਿਰ ਇਹ ਗਿਆ।
ਉਹ ਅਸੀਂ ਨਹੀਂ ਇਹਨੇ ਗੱਲ ਤਾਂ ਕੀਤੀ ਸੀ ਅਸੀਂ, ਪਰ ਆਂਦੇ ਸੀ ਵੀ ਅਸੀਂ ਉਹਨਾਂ ਦੀ ਅੜੀ ਨਹੀਂ ਪੁੱਗਣ ਦੇਣੀ, ਵੀ ਅਸੀਂ ਤੁਹਾਡੇ ਕੋਲ ਐਪ ਖੋਹ ਕੇ ਤੇ ਉਹਨੂੰ ਦੇਤਾ, ਵੀ ਅਸੀਂ ਸਾਡੇ ਮੁੰਡੇ ਦੇ ਨਾਂ ਤੇ ਹੀ ਆਉਣਾ ਚਾਹੀਦਾ, ਜਿਹਦੇ ਨਾਂ ਤੇ ਚੱਲਦਾ ਉਹਦੇ ਨਾਂ ਤੇ ਹੀ ਆਵੇ।
ਤੁਸੀਂ ਕਿਉਂ ਐਵੇਂ ਕਰਦੇ ਜੇ?
ਵੀ ਉਹਨਾਂ ਨੇ ਸਾਡੀ ਅੜੀ ਨਹੀਂ ਪੱਗਣ ਆਏ ਪਰਿਵਾਰ ਦੀ, ਅਸੀਂ ਇਹ ਨਹੀਂ ਆਂਦੇ ਸਾਡੇ ਪਰਿਵਾਰ ਦੀ ਨਹੀਂ ਗੀ ਹੈਗੀ, ਸਾਡੇ ਪਰਿਵਾਰ ਦੀ ਵੀ ਜਿਹਦੇ ਨਾਂ ਚੱਲਦਾ।
ਉਹ ਕੁੜੀ ਵੀ ਤੁਹਾਡੇ ਪਰਿਵਾਰ ਦੀ ਆ, ਮੁੰਡਾ ਵੀ ਤੁਹਾਡੇ ਪਰਿਵਾਰ ਦਾ ਹੈ। ਕਿਉਂ ਬਈ? ਦੇਖੋ ਜੇ ਮੇਰੀ ਫਿਰ ਇੱਕ ਗੱਲ ਸੁਣੋ, ਆਪਾਂ ਲੈ ਲੈਂਦੇ ਹਾਂ ਮੁੰਡੇ ਦੇ ਨਾਮ ਤੇ, ਮੁੰਡੇ ਦੇ ਨਾਮ ਤੇ ਲੈ ਲੈਂਦੇ ਹਾਂ, ਠੀਕ ਹੈ।
ਹਾਂ,
ਮੁੰਡੇ ਤੇ ਬਹੁਤ ਬਹੁਤ ਇਸ਼ੂ ਉੱਠਣਗੇ, ਮੁੰਡੇ ਤੇ ਬਹੁਤ ਇਸ਼ੂ ਉੱਠਣਗੇ। ਤੁਸੀਂ ਇੱਕ ਗੱਲ ਆਪਣੀ ਤੁਹਾਨੂੰ ਈਨ ਮਨਾਉਣੀ ਬਹੁਤ ਵਧੀਆ ਤਰੀਕਾ। ਆ ਜਾਓ, ਮੁੰਡੇ ਤੇ ਲਾ ਦਿੰਦੇ ਆ।
ਮੁੰਡੇ ਦੇ ਇਸ਼ੂ ਕੀ ਉੱਠਣਗੇ?
ਆ ਬਹੁਤ ਹੁੰਦੀਆਂ, ਬੰਦੇ ਦੇ ਦੋਸ਼ ਲੱਗ ਜਾਂਦੇ ਬਹੁਤ ਜ਼ਿਆਦੇ।
ਹਾਂ ਲੱਗ
ਬੰਦੇ ਤੇ ਲੜਾਈ ਵੀ ਹੋਣੀ, ਬੰਦੇ ਦੇ ਨਾਲ, ਬੰਦੇ ਨਾਲ ਬੰਦੇ ਨੇ ਸਾਹਮਣੇ ਹੋਣਾ।
ਇਹ ਸਹੀ ਗੱਲ ਹੈ
ਜਨਾਨੀ ਨੂੰ ਤਾਂ ਐਂ ਵੀ ਕਰ ਸਕਣਾ, ਨਾਲ ਦੀ ਨਾਲ
ਵੀ ਅਧਿਕਾਰ
ਉਹ ਲੜਾਈ ਇੰਨੇ
ਹੀ ਪਰਚਾ ਹੋਣਾ।
ਤਾਂ।
ਚਿਰ ਦੀ ਤਾਂ ਹੋਈ ਨਹੀਂ ਕਿ ਹੁਣ ਲੜਾਈ ਹੋਣੀ ਸੀਗੀ, ਦੱਸੋ ਮੈਨੂੰ।
ਹਾਂ
ਭੈਣ ਜੀ, ਮੇਰੀ ਹੱਥ ਜੋੜ ਕੇ ਬੇਨਤੀ ਹੈ, ਤੂੰ ਆ ਜਾ ਮੁੰਡੇ ਨੂੰ ਨਾਲ ਲੈ ਕੇ, ਮੈਂ ਦਵਾ ਦੇਣਾ। ਉਸ ਤੋਂ ਬਾਅਦ ਅਗਲੀ ਗੱਲ ਤੇਰੀ ਆ, ਇਸੇ ਲਈ ਆਪਾਂ ਕੈਮਰਾ ਚਾਲੂ ਰੱਖਿਆ।
ਇੰਨੇ ਚਿਰ ਦੀ ਹੋਈ ਨਹੀਂ ਲੜਾਈ।
ਅਗਲੀ ਗੱਲ ਤੇਰੀ ਆ। ਇਵੇਂ ਨਹੀਂ ਹੁੰਦਾ, ਆਪਾਂ ਕੋਈ PM ਨਹੀਂ ਹੈ, CM ਨਹੀਂ ਹੈ ਵੀ ਸਾਡੀ ਗੱਲ ਹੀ ਮੰਨੀ ਜਾਵੇ। ਗੱਲਾਂ ਤਾਂ ਉਹਨਾਂ ਦੀਆਂ ਵੀ ਅਧੂਰੀਆਂ ਰਹਿ ਜਾਂਦੀਆਂ। ਕਿਉਂ ਬਈ?
ਫਿਰ ਜੱਗਾ ਸਿੰਘ ਦੇ ਨਾਂ ਕਿਉਂ ਬੋਲੀ ਜਾਂਦਾ ਹੈ?
ਮੈਂ ਕਹਿੰਦਾ ਕਟਾਵਾਂਗੇ, ਪਹਿਲਾਂ
ਹਾਂ,
ਉਹ ਆਖੇ ਤੇ ਜਾਂਦਾ ਤਾਂ ਨਹੀਂ ਚੁੱਪ ਕਰਕੇ।
ਫਿਰੋਜ਼ਪੁਰ ਤਾਂ ਆ ਜਾ। ਕੋਈ ਇਹੋ ਜਿਹੀ ਚੀਜ਼ ਤਾਂ ਨਹੀਂ ਹੈਗੀ ਆਰਤੀ ਉਰਤੀ ਜਿਹੜੀ ਮੈਂ ਆਰੀ ਉਰੀ ਨਾਲ ਵੱਢ ਦਵਾਂ ਕੋਈ
ਆ ਉਹਦੇ ਨਾਂ ਕਿਉਂ ਬੋਲੀ ਜਾਂਦਾ? ਜਾਂਦਾ।
ਨਹੀਂ
ਹੁੰਦੀਆਂ ਆਰਤੀ।
ਫਿਰ ਉਹਦੇ ਨਾਂ ਕਿਉਂ ਬੋਲੀ ਜਾਂਦਾ?
ਨਹੀਂ, ਐਵੇਂ ਨਹੀਂ, ਤੁਸੀਂ ਆਓ ਤਾਂ ਸਹੀ ਕਿਤੇ।
ਉਹ ਤਾਂ ਸਾਡੀਆਂ ਵੀ ਹਾਜ਼ਰੀਆਂ ਜੱਗਾ ਸਿੰਘ ਹੀ ਲਾਉਣ ਲੱਗ ਪਏ।
ਕੱਟੀ ਜਾਊਗੀ।
ਉਹ ਮੈਂ ਫੇਰ ਕਹਿਣਾ ਭੈਣ ਜੀ, ਇੱਕ ਗੱਲ ਨੂੰ ਬਾਰ-ਬਾਰ ਵੀ ਕਹਿ ਲਾ ਤੇ ਹਜ਼ਾਰ ਵਾਰ ਵੀ ਕਹਿ ਲਾ, ਲੱਖ ਵਾਰ ਵੀ ਕਹਿ ਲਾ, ਇੱਕ ਵਾਰ ਵੀ ਕਹਿ ਲਾ। ਮੈਂ ਕਹਿੰਦਾ ਪਹਿਲਾਂ ਆਓ ਤਾਂ ਸਹੀ, ਕੰਪਲੇਂਟ ਤਾਂ ਬਣਾਈਏ, ਸਾਈਨ ਕਰਾ ਕੇ ਪਾਸ ਤਾਂ ਕਰਾਈਏ।
ਪ੍ਰਧਾਨ ਸਾਹਿਬ, ਤੁਸੀਂ ਇਹ ਨਾ ਇਸ਼ੂ ਹਜੇ ਬੰਦ ਹੀ ਕਰੋ। ਆਪਾਂ ਕੋਈ ਠੰਡੇ ਮਤੇ ਨਾਲ ਫੈਸਲਾ ਲਵਾਂਗੇ, ਕੋਈ ਵੀ ਲਵਾਂਗੇ। ਜਦੋਂ ਆਪਾਂ ਹਜੇ ਇਹਨੂੰ ਇਸ਼ੂ ਨਾ ਦਬਾ ਲਈਏ, ਹਜੇ ਆਪਾਂ ਕੰਮ ਥੋੜ੍ਹਾ ਜਿਹਾ ਚੱਲਦਾ, ਇਹਨੂੰ ਚਲਾਈਏ, ਪਹਿਲਾਂ ਇਹ ਹੈਵੀ ਕਰੀਏ ਕੰਮ।
ਪਹਿਲਾਂ ਕੰਮ ਦਾ ਜ਼ੋਰ ਪਵਾ।
ਰਾਜੇ, ਐ ਨੂੰ ਧਿਆਨ ਕਰਿਓ, ਐਬ ਵੀ ਤੁਹਾਨੂੰ ਜਾਂਦਿਆਂ ਨਹੀਂ ਮਿਲਣੀ, ਉਹਦੇ ਤੇ ਵੀ ਜ਼ੋਰ ਲੱਗਣੇ ਆ। ਤੁਸੀਂ ਇਹਦੇ ਤੇ ਡਿਲੇ ਨਾ ਪਾਓ, ਤੁਸੀਂ ਆਓ, ਮੈਟਰ ਲੈ ਕੇ ਆਓ, ਠੀਕ ਹੈ। ਤੁਸੀਂ ਹੋਰ ਛੱਡੋ, ਤੁਸੀਂ ਦੋਵਾਂ ਦੇ ਪਾ ਦਿਓ, ਕੁੜੀ ਦੇ ਵੀ ਪਾ ਦਿਓ, ਮੁੰਡੇ ਦੇ ਵੀ ਪਾ ਦਿਓ, ਜਿਹਦਾ ਜ਼ੋਰ ਚੜ ਗਿਆ ਲੈ ਲਾਂਗੇ।
ਹਾਂ ਠੀਕ ਹੈ।
ਕਿ ਵੈਸੇ ਕੁੜੀ ਵਿਰੋਧ ਕਰਦੀ ਹੈ ਤੁਹਾਡੇ ਨਾਲ, ਕਿ ਕੁੜੀ ਨਾਲ ਤੁਸੀਂ ਵਿਰੋਧ ਕਰਦੇ
ਨਹੀਂ ਨਹੀਂ ਨਹੀਂ,
ਨਹੀਂ ਨਹੀਂ, ਵਿਰੋਧ
ਜੀ?
ਕੰਮ ਤਾਂ ਕੁੜੀ ਦੇ ਹੱਥ 'ਚ ਆ,
ਤਾਂ ਕਿਉਂ ਕਰਨਾ?
ਵਿਰੋਧ ਨਹੀਂ ਕਰਦੀ,
ਲਿਖਣਾ ਤਾਂ ਉਹਨੇ ਆ, ਸਾਰਾ ਸਾਰਾ ਕੁਛ ਉਹਨੇ ਬਣਾਉਣਾ।
ਆ ਵੀ ਤਾਂ ਕੁੜੀ ਆ, ਏਡੀ ਦੂਰੋਂ ਆਈ ਆ, ਇਹ ਬਲਾਕ ਮਮਦੋਟ ਚੋਂ ਆਈ ਆ,
ਕੰਮ ਤਾਂ ਸਾਰਾ
ਵਿਰੋਧ ਨਹੀਂ ਗਾ।
ਆਵੇ ਕਿੰਨੀ ਦੂਰ ਹੋਏ।
ਭਰਨਾ ਵੀ ਹੈ, ਲਿਖਤ ਪੜਤ ਵੀ ਕਰਨੀ, ਗਿਣਤੀ ਮਿਣਤੀ ਉਹਨੇ ਕਰਨੀ।
ਫਿਰ ਕਿਉਂ ਉਹਦੇ ਨਾਲ ਐਵੇਂ ਕਰਦੇ ਜੀ?
ਜਦੋਂ ਜਾਂਦੀ ਆ, ਕੰਮ ਕਰਦੀ ਆ ਤੇ ਉਹਦੇ ਨਾਮ ਦੀ ਇੱਕ ਆਈਡੀ ਮਿਲ ਗਈ ਤੇ ਕਿੱਡਾ ਕੁ ਵੱਡਾ ਪਹਾੜ ਵਾਲਾ ਕੰਮ ਆ।
ਇਹਨਾਂ ਦਾ ਮਤਲਬ ਆ ਵੀ ਚੱਲ ਐਪ ਇਹਦੇ ਕੋਲੇ ਰਹਿ ਜੇ।
ਕੱਟ ਦੇ, ਕੱਟ ਦੇ।
ਆਹੋ, ਇਹੋ ਗੱਲ ਅਸੀਂ ਆਂਦੇ ਵੀ ਜਦੋਂ।
ਚੱਲੀਏ, 21 ਮਿੰਟ ਹੋ ਗਏ ਵੀਡੀਓ।
ਉਹ ਲਿਖੀ ਜਾਂਦੀ ਹੈ ਤੇ।